ਐਮਪੀ ਕਿਦਾਂ?
ਐਮਪੀ ਵੀ।
ਕਾਫੀ ਹੈ।
ਹਾਂਜੀ, ਐਮਪੀ ਵੀ ਇੱਕ ਨੰਬਰ ਤੇ ਆ, ਠੀਕ ਹੈ ਜੀ।
ਤੇ
ਇਹਦਾ ਚੇਤਾ ਭੁੱਲਾ ਸੀ। ਐਮਪੀ ਵਾਲੇ ਜਿਹੜੇ ਆ, ਉਹ ਇੱਥੋਂ ਤੱਕ ਘਾਤਕ ਨੇ ਕਿ ਉਹਨਾਂ ਦੀ ਪੁਰਾਣੀ ਹਿਸਟਰੀ, ਅੱਜ ਦੇ ਨਹੀਂ ਉਹ ਲੁਟੇਰੇ, ਪੁਰਾਣੇ, ਉਹ ਬੰਦੇ ਨੂੰ ਮਾਰ ਹੀ ਦਿੰਦੇ ਸੀ।
ਅੱਛਾ ਜੀ।
ਡਰਾਈਵਰ ਨੂੰ ਮਾਰ ਦਿੰਦੇ ਹੁੰਦੇ ਸੀ।
ਅੱਛਾ, ਜਿਹਨੂੰ ਫੜਿਆ ਉਹਨੂੰ ਮਾਰ ਕੇ ਫੇਰ ਗੱਡੀ ਲੁੱਟਣੀ ਆ।
ਹਾਂਜੀ। ਫੇਰ ਗੱਡੀ ਲੁੱਟਣੀ। ਜੇ ਤੇ ਉਹ ਆਪੇ ਮਿੰਟੋ ਮਿੰਟ ਹੱਥ ਜੋੜ ਕੇ ਪਰੇ ਕਿਸੇ ਤਰੀਕੇ ਨਾਲ ਪੈਰ ਪੂਰ ਫੜ ਕੇ ਸਕੀਮ ਲਾ ਗਿਆ, ਸੱਤ ਆ, ਕੋਈ ਗੜਬੜ ਹੋਈ ਤੇ ਉਹਨਾਂ ਮਾਰ ਦੇਣਾ।
ਵੀ ਵੇਰਿਆ ਜਿਹੜਾ ਤੇ ਉਹਨੂੰ ਉਹਨਾਂ ਮਾਰ ਦੇਣਾ, ਮਾਰ ਲੱਗਿਆ ਮਿੰਟ ਨਹੀਂ ਲਾਉਣਾ।
ਮਾਰ ਦੇਣਾ, ਮਿੰਟ ਨਹੀਂ ਲਾਉਣਾ।
ਅੱਛਾ ਜੀ, ਐਡੇ ਘਾਤਕ ਬੰਦੇ ਆ।
ਇਸ ਤਰ੍ਹਾਂ ਦੇ।
ਥੋੜਾ ਡਰਾਈਵਰ ਵੀਰ ਬਈ ਇਸ ਸਾਈਡ ਤੇ ਧਿਆਨ ਨਾਲ ਜਾਇਆ ਕਰੋ, ਤੇ ਪਤਾ ਹੀ ਹੋਣਾ ਪਹਿਲੀ ਗੱਲ ਸਭ ਡਰਾਈਵਰਾਂ ਨੂੰ।
ਸਾਰਾ ਪਤਾ ਜੀ।
ਹਾਂਜੀ।
ਸਾਰਾ ਪਤਾ।
ਡੇਲੀ ਦੇ ਚੱਲਣ ਵਾਲੇ ਆ।
ਹਾਂ, ਬਿਲਕੁਲ। ਅਸੀਂ ਉਸ ਰਸਤੇ ਦੇ ਵਿੱਚ ਨਹੀਂ ਕੋਈ ਵੀ ਡਰਾਈਵਰ ਨਹੀਂ ਗਾ ਜਾਂਦਾ।
ਹੁਣ
ਪਹਿਲੇ ਅੱਜ ਤੋਂ ਕੁ ਸਮਾਂ ਸੀਗਾ, ਹਾਂਸੀ ਮਾਰਾ ਜੰਗਲ ਮਸ਼ਹੂਰ ਸੀ ਅਸਾਮ 'ਚ।
ਹਾਂਸੀ ਮਾਰਾ।
ਹਾਂਸੀ ਮਾਰਾ, ਉੱਥੇ ਕੀ ਸੀ ਕਿ ਪੰਜ ਵਜੇ ਗੱਡੀਆਂ ਇਸ ਵੇਲੇ ਡੱਕੀਆਂ ਜਾਂਦੀਆਂ ਸੀ, ਸਵੇਰੇ ਅੱਠ ਨੌ ਵਜੇ ਰਮਾਨ ਨਾਲ ਤਸੱਲੀ ਨਾਲ ਤੁਰਦੇ ਹੁੰਦੇ ਸੀ। ਚਲੋ ਇਸ ਵਕਤ ਵੀ ਤੁਰ ਪੈਂਦੇ ਸੀ, ਪਰ ਉੱਥੇ ਮਜ਼ੇ ਨਾਲ।
ਅੱਛਾ ਅੱਛਾ। ਵੀ ਮਜ਼ੇ ਨਾਲ ਚੱਲਦੇ ਸੀ।
ਉੱਥੇ ਇੱਕ ਨਹੀਂ ਦੋਵਾਂ ਦਾ ਖਤਰਾ ਸੀ ਵੀ ਇੱਕ ਤੀਰ ਦਾ ਖਤਰਾ ਸੀ, ਇੱਕ ਹਾਥੀ ਦਾ ਖਤਰਾ ਸੀ।
ਹਾਥੀ ਤੇ ਤੀਰ।
ਤੀਰ ਦਾ ਪਤਾ ਨਹੀਂ ਕਿੱਥੋਂ ਚੱਲ ਜਾਣਾ, ਇੱਕ ਹਾਥੀ ਨੇ ਆਣ ਕੇ ਪਤਾ ਨਹੀਂ ਕਦੋਂ ਤੋੜ ਭੰਨ ਕਰ ਦੇਣੀ।
ਤੋੜ ਭੰਨ ਕਰ।
ਉਹਨਾਂ ਨੇ ਹੀ ਸਿਖਾਏ ਹੁੰਦੇ ਆ।
ਹਾਥੀ ਵੀ।
ਉਹਨਾਂ ਦੇ ਸਿਖਾਏ ਉਹਨਾਂ ਨੇ।
ਹਾਥੀ ਘੱਲ ਦੇਣਾ।
ਬਸ ਉਹਨਾਂ ਨੇ ਰਸਤੇ ਜਾਮ ਕਰਨੇ ਕੇ ਤਰੀਕੇ ਨਾਲ।
ਵੀ ਹਾਥੀ ਭਜਾਓ, ਸੜਕ 'ਚ ਭੇਜ ਦਿਓ।
ਹਾਂ, ਗੱਡੀ ਉੱਪਰ ਦੀ ਤਾਂ ਚੜ੍ਹ ਨਹੀਂ ਜਾਣੀ, ਬ੍ਰੇਕ ਲੱਗਣੀ ਹੈ।
ਬ੍ਰੇਕ ਲੱਗਣੀ ਆ। ਕਿਉਂ ਡਰਾਈਵਰ ਤਾਂ ਸਿੱਧੀ ਗੱਲ ਹੈ ਕਿ ਕੀੜੀ ਵੀ ਨਹੀਂ ਮਾਰ ਕੇ ਖੁਸ਼।
ਹਾਂ, ਕੀੜੀ ਵੀ ਨਹੀਂ ਮਾਰ ਕੇ।
ਤੇ ਲੁੱਟ ਖੋਹ ਉਧਰ ਫਿਰ ਜ਼ਿਆਦੀ ਹੋ ਗਈ। ਅਸਾਮ ਅਸਾਮ ਜੰਗਲ ਵੀ ਜ਼ਿਆਦਾ ਉਧਰ।
ਹਾਂਜੀ, ਉਧਰ ਅਸਾਮ ਚ। ਇਹ ਹਾਂ, ਇਸ ਗੱਲ ਕਾਹਦੀ ਹੈ ਜੀ, ਆਪਣੀ ਗੁਰੂ ਦੀ ਨਗਰੀ ਛੱਡ ਕੇ ਲਾਗੇ ਗੁਆਂਢ ਕੋ ਥੋੜੇ ਬਹੁਤੇ, ਬਾਕੀ ਦੁਨੀਆ ਤੇ ਕੋਈ ਜੀਣ ਦਾ ਬੜੇ ਤਰੀਕੇ ਨਾਲ ਜੀਣਾ ਪੈਣਾ। ਚੈਂਟ ਹੋ ਕੇ, ਹਾਂਜੀ, ਚੈਂਟ ਹੋ ਕੇ, ਚੌਵੀ ਘੰਟੇ ਚੈਂਟ ਹੋ ਕੇ, ਨਹੀਂ ਤਾਂ ਲੁੱਟੇ ਜਾਵਾਂਗੇ।
ਅੱਛਾ ਜੀ। ਅੱਛਾ ਅੱਛਾ ਜੀ। ਅੱਛਾ ਜੀ, ਇੰਨਾ ਕੰਮ ਬਾਹਰ ਤੇਜ਼ ਆ ਸਟੇਟਾਂ 'ਚ।
ਇੰਨਾ ਕੰਮ, ਹਾਂਜੀ।
ਠੀਕ ਹੈ, ਠੀਕ ਹੈ। ਤੇ ਇਹ ਤੀਰ ਮਤਲਬ ਕਿ ਲੁੱਟਣ ਦਾ ਢੰਗ ਹੈ ਜੀ ਉਹਨਾਂ ਦਾ?
ਉਹ ਪੁਰਾਣਾ ਸੀ।
ਅੱਛਾ ਜੀ।
ਉਹ ਤੇ ਮੈਂ ਹਾਂ ਦੱਸੀ ਤੁਹਾਨੂੰ ਗੱਲ, ਘੱਟੋ ਘੱਟ ਨਹੀਂ ਤੇ ਕੋਈ ਵੀਹ ਸਾਲ ਪਹਿਲੋਂ, ਤੀਹ ਸਾਲ ਲਾ ਲਓ।
ਅੱਛਾ ਜੀ, ਕਿ ਜਦੋਂ ਤੁਸੀਂ ਗੱਡੀ ਸਿੱਖਦੇ ਸੀ?
ਸਿੱਖਦੇ ਸੀ, ਜਦੋਂ ਕਿ ਦਾੜੀ ਮੁੱਛ ਵੀ ਨਹੀਂ ਸੀ।
ਅੱਛਾ, ਉਦੋਂ ਤੀਰ ਮਾਰਦੇ ਸੀਗੇ।
ਹਾਂਜੀ, ਉਧਰ ਆਪਣੇ ਗੁਰਦੁਆਰਾ ਸਾਹਿਬ ਨੇ ਜੀ ਅਸਾਮ ਚ।
ਅਸਾਮ ਦੇ ਵਿੱਚ।
ਹਾਂਜੀ, ਸਿਲੀਗੁੜੀ ਗੁਰਦੁਆਰਾ ਸਾਹਿਬ ਆ, ਨਾਗਾਲੈਂਡ ਗੁਰਦੁਆਰਾ ਸਾਹਿਬ ਆ, ਤੇ ਅਸਾਮ ਦੇ
ਗੁਰੂ ਨਾਨਕ ਸਾਹਿਬ ਦੇ ਬਹੁਤ ਹੈਗੇ ਆ ਜੀ। ਹਾਂਜੀ ਹਾਂਜੀ। ਹਾਂਜੀ। ਤੇ ਹੁਣ ਕਿੱਦਾਂ ਹੈਗਾ ਉੱਧਰ?
ਸਿਲਚਰ।
ਹੁਣ ਤੇ ਫਿਰ ਕੰਮ ਵੱਧ ਗਿਆ, ਤਾਂ ਵਾਲਾ ਹੋ ਗਿਆ ਨਾ ਲੈਵਲ।
ਹੁਣ ਉਹ ਦੂਜਾ ਹੀ ਚਲਾ ਦਿੰਦੇ ਨੇ, ਸਿੱਧੀ ਗੋਲੀ।
ਗੋਲੀ ਸਿੱਧੀ। ਤੁਹਾਡੇ ਨਾਲ ਕਦੀ ਕੋਈ ਵਾਹ ਪਈ ਹੋਵੇ ਜੇ ਲੁਟੇਰਿਆਂ ਦੀ?
ਤੇ ਅੰਡਰਗਰਾਉਂਡ ਨੂੰ ਹੀ ਆਪਾਂ ਦਿੰਦੇ ਜਾਂਦੇ ਆ ਐਂਟਰੀ, ਜਦੋਂ ਅਸੀਂ ਫੇਰਾ ਲਾਉਂਦੇ ਆ, ਆਪਾਂ ਮਨੀਪੁਰ ਨੂੰ ਜਾਣਾ ਹੁੰਦਾ,
ਅੱਛਾ ਜੀ।
ਤੇ ਉਹ ਅੰਡਰਗਰਾਉਂਡ ਵਾਲੇ ਹੀ ਹੁੰਦੇ।
ਅੰਡਰਗਰਾਉਂਡ ਆ ਗਿਆ ਮਾਫੀਆ।
ਅੰਡਰਗਰਾਉਂਡ ਮਾਫੀਆ ਉਹਨਾਂ, ਲੇਕਿਨ ਉਹਨਾਂ ਨੇ ਸਾਡੇ ਕੋਲੋਂ, ਅਸੀਂ ਉਹਨਾਂ ਨੂੰ ਇੱਥੇ ਨਾਗਾਲੈਂਡ ਹੀ ਅਸੀਂ ਬਾਰਡਰ ਤੇ ਹੀ ਉਹਨਾਂ ਨੂੰ ਦੇ ਦੇਣਾ ਰੁਪਈਆ ਜਿਹੜਾ ਵੀਹ ਪੱਚੀ ਤੀਹ ਹਜ਼ਾਰ ਦੇ ਦੇਣਾ।
ਅੱਛਾ ਜੀ। ਵੀਹ ਪੰਜੀ ਤੀਹ ਹਜ਼ਾਰ।
ਸਾਢੇ ਚਾਰ ਸੌ ਕਿਲੋਮੀਟਰ ਸਫ਼ਰ ਹੈ।
ਹੂੰ,
ਸਾਨੂੰ ਬਾਅਦ ਵਿੱਚ ਦੋਵਾਂ ਨੂੰ ਨਹੀਂ ਉਹਨਾਂ ਨੇ ਕਮਾਉਣਾ, ਉਹ ਨਾਲ ਇੱਕ ਬੰਦਾ ਭੇਜਦੇ ਆ, ਉਹ ਫਿਰ ਉਹਨਾਂ ਦੇ ਨਾਲ ਗੱਲਬਾਤ ਕਰਦਾ, ਪੈਸੇ ਦਿੰਦਾ, ਤੁਰਿਆ ਜਾਂਦਾ।
ਆਪਣਾ।
ਮਣੀਪੁਰ ਤੱਕ ਉਹ ਬੰਦੇ ਨੇ ਗੱਡੀ ਖੜਨੀ।
ਤੇ ਉਧਰ ਦਾ ਤੇ ਫਿਰ ਕਮਾਈ
ਕਮਾਈ ਫਿਰ ਇਹਦਾ ਸਾਨੂੰ
ਫਿਰ ਤੁਸੀਂ ਇਹ ਵੀਹ ਪੰਜੀ ਦਿੱਤਾ।
ਸਾਨੂੰ ਕਮਾਈ ਹੁੰਦੀ ਹੈ,
ਅੱਛਾ ਅੱਛਾ, ਠੀਕ।
ਸਾਨੂੰ ਹੁੰਦੀ।
ਬਹੁਤ ਖਤਰਨਾਕ ਏਰੀਆ ਫਿਰ ਉਹ।
ਖਤਰਨਾਕ ਹੈ ਜੀ।
ਅੱਛਾ ਜੀ।
ਹਾਂ, ਜੀਰੀ ਬੰਬ ਕੁਝ ਅਸੀਂ ਜਦੋਂ ਮੈਂ ਜਾਣਾ ਸ਼ੁਰੂ ਕੀਤਾ ਤੇ ਮੈਨੂੰ ਖਬਰ ਮਿਲੀ ਸੀ ਕਿ ਇੱਥੇ ਕਿਸੇ ਡਰਾਈਵਰ ਨੇ ਉਹਨਾਂ ਦੇ ਨਾਲ ਕੋਈ ਕਲਾਮ ਕੀਤੀ ਥੋੜੀ ਬਹੁਤੀ ਤੇ ਉਹਨਾਂ ਨੇ ਡਰਾਈਵਰ ਮਾਰਤਾ ਸੀ।
ਅੱਛਾ ਜੀ। ਡਰਾਈਵਰ ਮਾਰ।
ਇਹ ਬਾਕੀ ਨਾਂ ਤੇ ਵੇਖੋ ਜੀ, ਆਪਾਂ ਕਿਸੇ ਦਾ ਇਸ ਤਰ੍ਹਾਂ ਨਾਂ ਨਹੀਂ ਆਪਾਂ ਲੈ ਸਕਦੇ, ਪਰ ਸੱਚ ਇਹੋ ਹੀ ਆ ਵੀ ਅਸਾਮ 'ਚ ਤੇ ਕਲਕੱਤਾ ਤੇ ਬੰਬਾ ਇੱਕ ਨੰਬਰ ਤੇ ਆ ਇਸੇ ਕੰਮ 'ਚ।
ਹਾਂਜੀ। ਇਸੇ ਕੰਮ 'ਚ ਹੀ? ਅੱਛਾ ਜੀ। ਤੇ
ਨਾ ਜੇ ਐਂਡ ਕੇ ਨੂੰ ਅਸੀਂ ਕਹਿ ਸਕਦੇ ਹਾਂ, ਜੇ ਐਂਡ ਕੇ ਤੇ ਸ਼੍ਰੀਨਗਰ ਚੋਰੀ ਨਹੀਂ ਹੈ।
ਅੱਛਾ ਜੀ। ਇਹ ਘਟਨਾ ਤੁਸੀਂ ਅਹ, ਨਾਗਾਲੈਂਡ ਦੀ ਦੱਸੀ?
ਨਾਗਾਲੈਂਡ ਨਾਗਾਲੈਂਡ ਤੋਂ ਗੱਡੀਆਂ ਗੁਹਾਟੀ ਤੋਂ ਲੋਡ ਹੁੰਦੀਆਂ, ਪੰਜਾਬੀ ਗੱਡੀਆਂ ਕੋਈ ਮੇਵਾਤ ਵਾਲੀਆਂ, ਰਾਜਸਥਾਨ ਵਾਲੀਆਂ।
ਅੱਛਾ ਜੀ। ਅੱਛਾ ਅੱਛਾ ਜੀ।
ਪਰ ਕੀ ਮਤਲਬ ਕਿ ਜੇ ਕ੍ਰਾਈਮ ਦੀ ਤੁਸੀਂ ਗੱਲ ਪੁੱਛੀ ਜਾਂ ਵੀ ਕਿੱਥੇ ਕਿੱਥੇ ਕੋਈ ਇਸ ਤਰ੍ਹਾਂ ਦਾ ਚਾਂਸ, ਤੇ ਇਹ ਮਤਲਬ ਕਿ ਮੈਂ ਤੁਹਾਨੂੰ ਅੰਡਰਗਰਾਉਂਡ ਵਸੂਲੀ, ਹਾਂਜੀ ਵਸੂਲੀ।
ਹਾਂਜੀ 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 ਹਾਂਜੀ। ਵਸੂਲੀ ਜਿਹੜੀ ਨਜਾਇਜ਼ ਆ। ਤੇ ਗਵਰਨਮੈਂਟ ਦੀ ਇਹਦੇ ਵਿੱਚ ਇਨਵੋਲਵ ਹੁੰਦੀ?
ਸਾਰਾ ਪਤਾ ਜੀ, ਇੱਥੇ ਆਰਮੀ ਖਲੋਤੀ ਆ, ਉੱਥੇ ਅੰਡਰਗਰਾਉਂਡ ਖਲੋਤਾ, ਉਹ ਥੋੜਾ ਜਿਹਾ ਪਰਦੇ ਨਾਲ ਹੈ।
ਅੱਛਾ ਜੀ।
ਪਤਾ ਉਹਨੂੰ ਵੀ ਆ, ਉਹਨੂੰ ਵੀ ਆ
ਪਤਾ ਸਭ ਨੂੰ ਹੀ ਆ ਕਿ ਉਹਨੂੰ ਪਤਾ ਉਹ ਆਰਮੀ ਆ ਤੇ ਆਰਮੀ ਨੂੰ ਪਤਾ ਕਿ ਉਹ ਮਾਫੀਆ।
ਉੱਥੇ ਮਾਫੀਆ ਹੈ। ਉਹਨਾਂ ਕੋਲ ਉਹ ਛੋਟਾ ਫੋਨ ਵੀ ਹੁੰਦਾ ਹੈ ਤੇ ਦੂਜਾ ਅੰਗਰੇਜ਼ੀ ਹੈ, ਸਕਿੰਟ ਵਿੱਚ ਉਹਨਾਂ ਨੇ ਕਰ ਦੇਣਾ ਢੇਰ।
ਉਹਨਾਂ ਉਹਨਾਂ ਨੂੰ ਵੀ ਨਹੀਂ ਗਵਾਉਣਾ। ਵਾਕੀ ਵਾਕੀ ਟਾਕੀ। ਅੱਛਾ ਅੱਛਾ ਜੀ। ਤੇ ਜਾਂ ਪੈਸੇ ਕੱਢੋ।
ਬਾਕੀ ਉਹ ਸਾਨੂੰ ਨਹੀਂ ਕੁਛ ਵੀ ਉਹ ਮਾਰਦੇ ਧਾੜਦੇ, ਉਹਨਾਂ ਦੇ ਕੋਲ ਡੱਬ 'ਚ ਵੇਖੀਆਂ ਜ਼ਰੂਰ ਨੇ ਤੇ ਲੇਕਿਨ ਉਹਨਾਂ ਦਾ ਉਹ ਤੁਹਾਨੂੰ ਦੱਸਿਆ ਵੀ ਉਹ ਗਾਈਡ ਸਾਡੇ ਨਾਲ ਹੁੰਦਾ ਹੈ, ਸਾਨੂੰ ਨਹੀਂ ਉਹਨਾਂ ਸਾਨੂੰ ਨਹੀਂ ਉਹਨਾਂ ਪਵਾਉਣਾ, ਸਾਨੂੰ ਨਾ ਉਹਨਾਂ ਪੁੱਛਣਾ ਨਾ ਕੋਈ ਗੱਲਬਾਤ, ਤੁਰੇ ਚੱਲੋ।
ਹਾਂਜੀ। ਹਾਂਜੀ। ਕਿ ਉਹਨਾਂ ਦਾ ਬੰਦਾ ਆ ਕੇ ਨਾਲ? ਅੱਛਾ ਅੱਛਾ। ਤੇ ਤੁਸੀਂ ਆਪ ਕਦੀ ਬਿਠਾਇਆ ਨਾਲ ਐ ਜੇ ਉਦੋਂ ਕਦੀ ਏਜੰਟ ਜਿਹੜੀ ਹੈ ਜਿਹੜੀ?
ਜਿਹੜੇ ਮਾਫੀਆ ਮਤਲਬ ਕਿ ਨਹੀਂ ਨਹੀਂ ਉਹ ਨਾਲ ਨਹੀਂ ਬਹਿੰਦੇ ਗੱਡੀਆਂ ਦੇ, ਨਾ ਜੀ ਨਾ, ਉਹ ਤੇ ਹਾਈ ਫਾਈ ਬੜੀ ਗੇਮ ਹਾਈ ਲੈਵਲ ਤੇ ਆ ਨਾ।
ਹਾਂਜੀ ਹਾਂਜੀ ਹਾਂਜੀ। ਅੱਛਾ ਅੱਛਾ ਅੱਛਾ। ਅੱਛਾ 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 ਅੱਛਾ।
ਹਾਂਜੀ, ਉਹ ਨਾਲ ਨਹੀਂ ਬਹਿੰਦੇ, ਉਹ ਤੇ ਗਾਈਡ ਹੁੰਦਾ ਹੈ, ਉਹਨੇ ਲੈਣਾ ਰੁਪਈਆ ਕੋਈ ਸੱਤ ਅੱਠ ਸੌ, ਹਜ਼ਾਰ, ਦੋ ਹਜ਼ਾਰ, ਉਹ ਉਹ ਕਰ ਠੇਕਾ ਕਰ ਲੈਂਦਾ ਕਿ ਮੈਂ ਗੱਡੀ ਪਾਰ ਕਰਾਵਾਂਗਾ।
ਏਜੰਟ ਹੀ ਬਹਿਣੇ ਆ। ਅੱਛਾ। ਅੱਛਾ, ਇਹ ਚਾਰ ਸੌ ਮੀਟਰ ਕਿਲੋਮੀਟਰ ਘਟਾਊਂਗਾ।
ਹਾਂ ਹਾਂ, ਇਹ ਸਫ਼ਰ ਮੈਂ ਤੈਅ ਕਰੂੰਗਾ ਇਹਨਾਂ ਦੇ ਨਾਲ ਬਹਿ ਕੇ।
ਕਿ ਰਸਤੇ 'ਚ ਇੱਕ ਜਗ੍ਹਾ ਨਹੀਂ ਹੈ, ਥਾਂ ਥਾਂ ਬੈਠੇ ਆ ਮਾਫੀਆ।
ਇੱਕ ਇੱਥੇ ਹੈ, ਇੱਕ ਜਿੱਥੇ ਪਰਚੀ ਹੈ, ਪਰਚੀ ਤੱਕ ਮੈਨੂੰ ਜਾਪਦਾ ਵੀ ਭਾਵੇਂ ਦੋ ਵਾਰ ਮਿਲ ਪੈਣ।
ਅੱਛਾ ਅੱਛਾ ਜੀ। ਤੇ ਇੱਕ ਪਰ ਇੱਕ ਥਾਂ ਤੇ ਕਿੰਨੇ ਕਿੰਨੇ ਪੈਸੇ?
ਪੰਜ ਸੌ, ਸੱਤ ਸੌ, ਹਜ਼ਾਰ, ਹੁਣ ਤੇ ਭਾਵੇਂ ਵਧੇ ਹੋਣ।
ਅੱਛਾ ਜੀ, ਮਤਲਬ ਕਿ ਹਜ਼ਾਰ ਤੇ ਨਾਰਮਲ ਜਿਹਾ ਵਾ ਉੱਥੇ।
ਹਾਂਜੀ, ਉਹਨਾਂ ਦੇ ਨਾਲ ਪੰਗਾ ਲੈਣਾ ਮਾੜੀ ਮੋਟੀ ਨਹੀਂ,
ਅੱਛਾ ਜੀ।
ਉਹ ਹਾਈ ਲੈਵਲ।
ਤੇ ਜਿਹੜਾ ਫੇਰ ਆ ਉਹਨੂੰ ਗੋਲੀ।
ਬਿਲਕੁਲ।
ਬੜਾ ਔਖਾ ਹੀ ਡਰਾਈਵਰੀ ਲਾਈਨ 'ਚ ਤੇ।
ਹਾਂਜੀ, ਸਾਨੂੰ ਮੈਂ ਮਨੀਪੁਰ ਦੇ ਵਿੱਚੋਂ ਘੱਟੋ ਘੱਟ ਦੋ ਤਿੰਨ ਵਾਰੀ ਅਸੀਂ ਜਿੱਥੇ ਬਰਮਾ ਦਾ ਬਾਰਡਰ ਅੱਸੀ ਕਿਲੋਮੀਟਰ ਰਹਿ ਗਿਆ ਸੀ, ਅਸੀਂ ਉੱਥੋਂ ਵਾਪਸ ਆਉਂਦੇ।
ਬ੍ਰਹਮਾ?
ਹਾਂਜੀ, ਮੋਕੁਟ ਉਧਰ ਬੰਦੇ ਪਏ ਜੀ ਪੁਲ।
ਬ੍ਰਹਮਾ ਮੁਕਟ?
ਮੋਕੁਟ, ਮੋਕੁਟ ਹੈ ਮਨੀਪੁਰ 'ਚ ਹੀ।
ਅੱਛਾ ਅੱਛਾ ਜੀ।
ਅਸੀਂ ਮੋਕੁਟ ਜਾ ਕੇ ਖਾਲੀ ਕਰ ਦੇਣੀ ਗੱਡੀ, ਤੇ ਮੋਕੁਟ ਤੋਂ ਜਦੋਂ ਅਸੀਂ ਵੇਖਣਾ, ਝਾਤੀ ਮਾਰਨੀ ਤੇ ਬੋਰਡ ਲੱਗਾ ਹੋਣਾ ਅੱਸੀ ਕਿਲੋਮੀਟਰ ਬ੍ਰਹਮਾ।
ਹਾਂਜੀ। ਉਧਰ ਨਹੀਂ ਫਿਰ ਜਾਂਦੇ?
ਨਹੀਂ, ਉਹ ਬ੍ਰਹਮਾ ਆਪਣੇ ਨਹੀਂ ਜਾ ਸਕਦੇ।
ਜਿਹੜਾ ਵੱਡੇ ਕੰਮ ਹੈ ਉਧਰ ਹੀ ਹੋ ਰਹੇ ਆ।
ਇਹ ਹੁਣ ਪਤਾ ਨਹੀਂ ਕੁਝ ਇਸ ਤਰ੍ਹਾਂ ਦਾ ਸਿਲਸਿਲਾ ਚੱਲ ਗਿਆ, ਮਹਾਰਾਜ ਜੀ ਜਾਣਦਾ।
ਬੰਬੇ ਕਲਕੱਤੇ ਵਾਲਾ ਕੰਮ ਜ਼ਿਆਦਾ।
ਉਧਰ ਜ਼ਿਆਦਾ।
ਐ ਉਹ ਆਪਣੀ ਸਟੇਟ ਤੋਂ ਬਾਹਰ ਆ?
ਬਾਹਰ, ਬਾਹਰ।
ਬ੍ਰਹਮਾ ਭੂਟਾਨ ਜਿਹੜਾ ਕਹਿੰਦੇ ਆ ਜੀ।
ਭੂਟਾਨ ਜਾਂਦੇ ਹਾਂ।
ਭੂਟਾਨ ਜਾਂਦੇ ਜੇ, ਬ੍ਰਹਮਾ ਨਹੀਂ ਜਾਂਦੇ।
ਬ੍ਰਹਮਾ ਨਹੀਂ।
ਤੇ ਨਾਗਾਲੈਂਡ ਉਸ ਤੋਂ ਅੱਗੇ?
ਨਾਗਾਲੈਂਡ ਤੇ ਅਸੀਂ ਪਿੱਛੇ ਛੱਡ ਦਿੱਤਾ।
ਨਾਗਾਲੈਂਡ ਲੰਘ ਕੇ ਜਾਂਦੇ ਜੇ।
ਗੁਹਾਟੀ, ਗੁਹਾਟੀ ਤੋਂ ਨਾਗਾਲੈਂਡ, ਨਾਗਾਲੈਂਡ ਤੋਂ ਮਨੀਪੁਰ, ਮਨੀਪੁਰ ਤੋਂ ਅੱਗੇ ਬ੍ਰਹਮਾ।
ਹਾਂਜੀ। ਮਨੀਪੁਰ ਚ ਵੀ ਕਾਫੀ ਹਿੰਸਾ ਵਗੈਰਾ ਤੇ ਹੁੰਦੀ ਰਹਿੰਦੀ, ਇਹ ਵੀ ਚੱਕਰ ਹੈ।
ਤੁਸੀਂ ਹਾਂ, ਬਸ ਤੁਸੀਂ ਇਹੋ ਹੀ ਦੇਖ ਲਵੋ ਕਿ ਕਿੰਨੇ ਵੱਡੇ ਵੱਡੇ, ਕਹਿਣਾ ਨਹੀਂ ਚਾਹੀਦਾ, ਨਹੀਂ ਬੋਲਣਾ ਚਾਹੀਦਾ ਏਦਾਂ, ਪਰ ਉਹਨਾਂ ਦੀ ਗੇਮ ਉਹਨਾਂ ਦੇ ਨਾਲ ਹੀ ਹੈ ਕੁਝ।
ਹਾਂਜੀ ਹਾਂਜੀ। ਜੀ ਜੀ। ਅੱਛਾ ਜੀ।
ਉਹਨਾਂ ਨੂੰ ਕਾਬੂ ਕਰਨਾ ਜਾਂ ਉਹਨਾਂ ਉੱਤੇ ਕੋਈ ਕਾਰਵਾਈ ਪਾਉਣੀ।
ਉਹ ਫਿਰ ਤਾਂ ਦੇ ਲੈਵਲ ਤੇ ਪੈਂਦੇ ਹੋਣਗੇ ਉਹਨਾਂ ਨੂੰ ਤੇ।
ਹਾਂਜੀ,
ਪਹਿਲੀ ਗੱਲ ਤੇ ਮੁਸ਼ਕਲ ਹੀ ਆ, ਪਹਿਲੀ ਗੱਲ ਤਾਂ ਉਹਨਾਂ ਨੂੰ ਕੋਈ ਹੱਥ ਪਾਉਂਦਾ।
ਮੁਸ਼ਕਲ ਮੁਸ਼ਕਲ।
ਠੀਕ ਹੈ ਜੀ। ਤੇ
ਹੁਣ ਜਿਹੜੀ ਅਸੀਂ ਸਥਿਤੀ ਦੇ ਵਿੱਚ ਆਣ ਖਲੋਤੇ ਆ, ਹੁਣ ਤੇ ਵਾਹਿਗੁਰੂ ਹੀ ਹੈ ਕਿ ਸ਼ਾਂਤੀਪੂਰਵਕ ਸਾਰਾ ਕੰਮ ਹੋ ਜਾਵੇ, ਕਿਸੇ ਨੂੰ ਕੋਈ ਨੁਕਸਾਨ ਨਾ ਪਹੁੰਚੇ।
ਹਾਂਜੀ, ਸਹੀ। ਤੇ
ਜੇ ਜੇ ਕਹੀਏ ਕਿ ਉਹਨਾਂ ਦੇ ਨਾਲ ਜਾਂ ਆਹੀ ਕੋਈ ਪਹਿਲ ਜਾਂ ਦੂਲ ਵਾਲੀ ਗੱਲਬਾਤ, ਤੇ ਉਹ ਮੁਸ਼ਕਲ ਹੈ, ਉਹ ਬੜਾ ਮੁਸ਼ਕਲ ਹੈ।
ਜਿਵੇਂ ਗੱਡੀ ਤੁਸੀਂ ਪੰਜ ਸਾਲ ਕਲੈਂਡਰੀ ਕੀਤੀ ਆ, ਇੰਨਾ ਚਿਰ ਲੰਮੀ ਕਲੈਂਡਰੀ ਕਰਨ ਦੇ ਵਿੱਚ ਤੇ ਨਵੀਂ ਕਲੈਂਡਰੀ ਦਸ ਮਹੀਨੇ ਚਾਰ ਮਹੀਨੇ ਲਾ ਕੇ ਡਰਾਈਵਰੀ ਕਰਨ ਦੇ ਵਿੱਚ ਫਰਕ ਕਿੰਨਾ ਕੁ ਪੈ ਜਾਂਦਾ?
ਹਾਂਜੀ, ਮੇਰੇ ਤੋਂ ਹੁਣ ਹੁਣ ਦੇ ਸਮੇਂ 'ਚ
ਹਾਂਜੀ ਹਾਂਜੀ, ਹੁਣ ਦੇ ਜਦੋਂ ਵੀ ਤੁਹਾਡਾ ਤੁਹਾਡਾ ਤਜਰਬਾ ਕੀ ਜਾਂਦਾ।
ਮੇਰੇ ਜਿਹੜੇ ਜਿਹੜੇ ਉਸਤਾਦ ਨੇ ਜਾਂ ਕੋਈ ਉਮਰ ਮੇਰੇ ਤੋਂ ਵੀ ਵੱਡੀ ਉਮਰ ਵਾਲੇ ਨੇ, ਉਹ ਹੁਣ ਮੈਨੂੰ ਮਤਲਬ ਕਹਿੰਦੇ ਹੀ ਨਹੀਂ।
ਹਾਂਜੀ।
ਜਦੋਂ ਕੁਛ ਕੁਝ ਸਾਲ ਪੰਦਰਾਂ ਸਾਲ ਪਹਿਲੋਂ ਕੁੱਟੋ ਕਾਟਾ ਕੀ ਹੁੰਦੀ ਸੀ, ਤਜਰਬਾ ਫਿਰ ਉਹ ਉਮਰ ਦੇ ਲਿਹਾਜ਼ ਨਾਲ ਪਤਾ ਲੱਗ ਜਾਂਦਾ ਕਿ ਡਰਾਈਵਰ ਨੂੰ ਅੱਜ ਵੀਹ ਸਾਲ ਗੱਡੀ ਚਲਾਉਂਦਿਆਂ ਹੋ ਗਏ ਆ, ਇਹਨੂੰ ਅਗਰ ਕੋਈ ਮਾੜਾ ਚੰਗਾ ਕਿਹਾ ਤੇ ਫਿਰ ਠੀਕ ਨਹੀਂ, ਚੰਗਾ ਨਹੀਂ ਗਾ।
ਹਾਂਜੀ। ਹਾਂ, ਤਜਰਬੇਕਾਰ ਡਰਾਈਵਰ।
ਡਰਾਈਵਰੀ ਲਾਈਨ ਤਜਰਬੇਕਾਰ, ਉਹਦੀ ਇੱਜ਼ਤ ਕਰਨੀ ਪੈਂਦੀ ਹੈ, ਉਸਤਾਦ ਜੀ ਕਹਿਣਾ ਪੈਂਦਾ,
ਠੀਕ। ਉਸਤਾਦ ਉਸਤਾਦ ਹੀ ਹੈ।
ਉਸਤਾਦ ਜੀ ਕਹਿਣਾ ਪੈਂਦਾ।
ਨਹੀਂ, ਜਿਵੇਂ ਮੈਂ ਤਾਂ ਕਿ ਜਿਵੇਂ ਹੁਣ ਤੁਸੀਂ ਚਾਰ ਪੰਜ ਸਾਲ ਕੀ ਕਲੈਂਡਰੀ ਕੀਤੀ, ਫਿਰ ਤੁਸੀਂ ਡਰਾਈਵਰੀ ਕੀਤੀ ਆ, ਜਿਹੜਾ ਬੰਦਾ ਕੋਈ ਹੁਣ ਜਿਵੇਂ ਮੇਰੇ ਵਰਗਾ ਕੋਈ ਕਹੇ ਕਿ ਮੈਂ ਚਾਰ ਕੁ ਮਹੀਨੇ ਸਿੱਖਾਂ, ਤੇ ਮੈਂ
ਹਾਂਜੀ ਹਾਂਜੀ, ਨਹੀਂ, ਉਹਨਾਂ ਨੂੰ ਕੋਈ ਤਜਰਬਾ ਨਹੀਂ, ਉਹ ਉਹਨਾਂ ਨੇ ਕਿਤੇ ਨਾ ਕਿਤੇ ਢਾਈ ਹੁੰਦੀ ਹੈ।
ਕਿਤੇ ਨਾ ਕਿਤੇ ਮਾਰੀ ਹੋਊਗੀ।
ਹਾਂਜੀ, ਉਹਨਾਂ ਕਿਤੇ ਨਾ ਕਿਤੇ ਕੋਈ ਨਾ ਕੋਈ ਨੁਕਸਾਨ ਚੰਦ ਚੜਾਇਆ ਹੁੰਦਾ ਹੈ।
ਅੱਛਾ ਜੀ।
ਪਰ ਉਹਨਾਂ ਨੂੰ ਇਸ ਗੱਲ ਦਾ ਕੋਈ ਪਤਾ ਨਹੀਂਗਾ, ਇਸ ਗੱਲ ਦਾ ਅੰਦਾਜ਼ਾ ਨਹੀਂਗਾ ਕਿ ਇਹ ਨੰਬਰ ਗੱਡੀਆਂ ਦੇ ਉੱਤੇ ਵਾਹਿਗੁਰੂ ਬਣਾਵੇ ਤੇ ਬਣਾਵੇ, ਕਾਹਲੀ ਕੀਤਿਆਂ ਨਹੀਂ ਬਣਦੇ।
ਹਾਂ, ਕਾਹਲੀ ਨਾਲ ਨਹੀਂ ਬਣਦੀ,
ਇਹਦੇ ਮਿਹਨਤ ਕਰਨੀ ਪੈਂਦੀ ਹੈ ਤੇ ਸਬਰ ਨਾਲ, ਸਬਰ ਦੇ ਨਾਲ।
ਸਬਰ ਨਾਲ ਸਿੱਖਣੀ ਪੈਣੀ ਹੈ। ਨੀਂਦਰੇ ਝਾਕ ਝਾਕ ਕੇ ਅੱਖਾਂ ਨੂੰ ਪਕਾਉਣਾ ਪੈਣਾ, ਦਿਮਾਗ ਸੈੱਟ ਕਰਨਾ ਪੈਣਾ।
ਜੇ ਜਾਣ ਜੇ ਜਾਣੀਏ ਤੇ ਇਹ ਵੇਖੋ, ਬਸ ਕੁਛ ਕੁਛ ਜ਼ਿਆਦਾ ਤਾਂ ਨਹੀਂਗਾ ਕੋਈ ਇਹਦੇ ਵਿੱਚ, ਮਤਲਬ ਕਿ ਉੱਨੀ ਸਾਡੇ ਤੇ ਚਲੋ ਅਠਾਰਾਂ ਉੱਨੀ ਟਨ, ਕਈਆਂ ਗੱਡੀਆਂ ਦੇ ਵਿੱਚ ਚਾਲੀ ਚਾਲੀ ਪੰਤਾਲੀ ਪੰਤਾਲੀ ਟਨ।
ਹਾਂਜੀ ਹਾਂਜੀ।
ਉਸ ਵਜਨ ਨੂੰ, ਗੱਡੀ ਨੂੰ ਕੰਟਰੋਲ ਕਰਨਾ ਇੱਕ ਡਰਾਈਵਰ ਨੇ ਤਜਰਬੇਕਾਰ ਬੰਦੇ ਕਰ ਸਕਦੇ।
ਜਿਹੜਾ ਚਾਲੀ ਟਨ ਮਾਲ, ਪੰਤਾਲੀ ਮਾਲ ਟਨ ਮਾਲ।
ਆਏ ਦਿਨ ਹੀ ਕਿਤੇ ਨਾ ਕਿਤੇ ਕੋਈ ਜਿਹੜੇ ਨੁਕਸਾਨ ਹੋ ਜਾਂਦੇ, ਚਲੋ ਕਹਿਣਾ ਨਹੀਂ ਚਾਹੀਦਾ, ਫਸਟ ਕੋ ਵੀ ਹੋ ਸਕਦਾ, ਸੈਕੰਡ ਕੋ ਵੀ ਹੋ ਸਕਦਾ ਹੈ।
ਹਾਂਜੀ ਹਾਂਜੀ।
ਪਰ ਬਹੁਤਿਆਂ ਦਾ ਫਿਰ ਉਹ ਨੁਕਸ ਇਹੋ ਨਿਕਲਦਾ ਸੀ ਰਾਹ ਦੇ ਵਿੱਚ ਕਈ ਵਾਰ ਸਾਡੀ ਤਾੜ ਫਾੜੋ, ਫਿਰ ਕੁੰਦੇ ਨਹੀਂ ਵੈਸੇ।
ਅੱਛਾ ਜੀ।
ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਸਰਦਾਰ ਜੀ ਨੇ ਕਿਹਾ ਹੈ ਤੇ ਸਾਨੂੰ ਗਲਤੀ ਤੋਂ ਕਿਹਾ ਹੈ।
ਠੀਕ ਹੈ, ਠੀਕ ਹੈ।
ਉਹਨਾਂ ਫਿਰ ਤਰੀਕੇ ਨਾਲ ਸਮਝਾ ਦੇਈਦਾ ਵੀ ਤੂੰ ਇੱਥੋਂ ਗਲਤ ਹੋ ਗਿਆ, ਤੂੰ ਕਿਉਂ ਨਹੀਂ ਰੁਕਿਆ ਪਿੱਛੇ, ਜਾਂ ਤੇਰੀ ਗੱਡੀ ਇੱਥੋਂ ਲੰਘਦੀ, ਜਾਮ ਲਵਾ ਦੇਣ ਲੱਗਾ।
ਅੱਛਾ, ਤੁਹਾਡੇ ਤੋਂ ਹੁਣ ਤੱਕ ਕਿੰਨਿਆਂ ਕੁ ਨੇ ਸਿੱਖੀ ਗੱਡੀ?
ਮਤਲਬ
ਤੁਸੀਂ ਤੁਹਾਡੇ ਕੋਲ ਕਲੈਂਟਰੀ ਕਿੰਨੇ ਕੁ ਕਿੰਨੇ ਕੁ ਮੁੰਡਿਆਂ ਨੇ ਕੀਤੀ ਹੁਣ ਤੱਕ? ਕੋਈ ਗੱਡੀ ਸਿੱਖਣ ਦਾ ਚਾਹਵਾਨ ਆਇਆ ਹੋਵੇ?
ਨਹੀਂ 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 ਨਹੀਂ, ਮੇਰਾ ਇੱਕ ਆਪਣਾ ਮੇਰਾ ਸਕਾ ਭਤੀਜਾ ਹੈ, ਉਹ ਥੋੜਾ ਜਿਹਾ ਹੱਥ ਸਿੱਧੇ ਕਰ ਗਿਆ।
ਅੱਛਾ ਜੀ। ਅੱਛਾ ਜੀ।
ਬਾਹਰੋਂ ਕੋਈ ਮੁੰਡਾ ਨਹੀਂ, ਬਾਹਰੋਂ ਨਹੀਂ,
ਅੱਛਾ ਜੀ। ਬਾਹਰੋਂ ਨਹੀਂ।
ਨਹੀਂ ਬਾਹਰੋਂ ਆਉਂਦੇ ਨਹੀਂ ਭਾਜੀ, ਗੱਡੀਆਂ ਤੇ ਨਹੀਂ ਆਉਂਦੇ ਮੁੰਡੇ।
ਤੇ ਸਿੱਖਦਾ ਕੋਈ ਸਿੱਖ ਨਹੀਂ ਕੋਈ?
ਨਹੀਂ, ਨਹੀਂ ਸਿੱਖਦਾ।
ਅੱਛਾ ਜੀ।
ਮੈਂ ਇੱਕ ਦੋ ਮੁੰਡਿਆਂ ਨੂੰ ਕਿਹਾ ਸੀ, ਮੈਂ ਆ ਜਾਓ, ਤੁਹਾਨੂੰ ਮੈਂ ਡਰਾਈਵਰ ਬਣਾ ਦੂੰਗਾ, ਤੇ ਚਲੋ ਡਰਾਈਵਰ ਬਣਾ ਦਾਂਗਾ, ਚਲੋ ਆਓ।
ਠੀਕ ਹੈ। ਹਾਂ, ਕਹਿੰਦੇ ਨਹੀਂ ਬਣਨਾ ਡਰਾਈਵਰ।
ਨਹੀਂ ਤੁਰੇ, ਨਹੀਂ ਬਣਨਾ।
ਇਹਦੇ ਵਿੱਚ ਭਵਿੱਖ ਹੈਗਾ ਕਿ ਨਹੀਂ? ਜੇ ਕੋਈ ਬਣਦਾ ਵੀ ਹੈ ਡਰਾਈਵਰ ਹੁਣ?
ਅਸੀਂ ਅਸੀਂ ਸਿੱਖੀਆਂ ਗੱਡੀਆਂ, ਅਸੀਂ ਬੱਚਿਆਂ ਬੱਚਿਆਂ ਤੋਂ ਹੁਣ ਉਹ ਐਡੇ ਐਡੇ ਹੋ ਗਏ ਨੇ, ਇਹ ਗੱਡੀ ਦੀ ਮਿਹਰਬਾਨੀ।
ਹਾਂਜੀ। ਅੱਛਾ ਜੀ।
ਮੇਰੇ ਕੋਲ ਵੱਡਾ ਫੋਨ ਹੈ, ਮੇਰਾ ਬੈਲੈਂਸ ਵੀ ਹੈ, ਖਾਤਾ ਓਕੇ ਹੈ,
ਹਾਂਜੀ, ਠੀਕ ਹੈ। ਟਾਈਮ ਪਾਸ ਸੋਹਣਾ ਹੁੰਦਾ।
ਸੋਹਣਾ ਹੁੰਦਾ।
ਤੇ ਜਿਹੜੇ ਕੋਈ ਸਿੰਗਲ ਗੱਡੀ, ਇੱਕ ਦੋ ਗੱਡੀਆਂ ਦੇ ਮਾਲਕ ਹੈਗੇ, ਉਹ ਹੁਣ ਕਹਿ ਰਹੇ ਆ ਕਿ ਬਈ ਔਖਾ ਵਾ, ਔਖਾ ਵਾ।
ਹਾਂਜੀ, ਉਹਨਾਂ ਲਈ ਔਖਾ, ਉਹਨਾਂ ਲਈ ਔਖਾ।
ਕੀ ਕਾਰਨ ਆ ਉਹਨਾਂ ਲਈ ਕਿਉਂ ਔਖਾ ਵਾ ਜੀ?
ਇਹ ਉਹਨਾਂ ਵਾਸਤੇ ਵੀ ਜਿਵੇਂ ਇੱਕ ਦਿਹਾੜੀਦਾਰ ਬੰਦਾ, ਉਹ ਕਮਾਉਣਾ ਤੇ ਉਹ ਖਾਣਾ, ਉਹ ਤਾਂ ਔਖਾ।
ਹਾਂਜੀ ਹਾਂਜੀ।
ਇੱਕੋ ਗੱਡੀ ਹੈ, ਰੇਟ ਕਦੀ ਲੱਗਦਾ ਵੱਧ ਕਦੀ ਘੱਟ, ਡਰਾਈਵਰ ਨੇ ਵੀ ਦਸ ਵੀਹ ਵਿੱਚੋਂ ਖਾਣੇ ਆ।
ਉਹ ਗੱਡੀ ਹੈ।
ਜਦੋਂ ਮਾਲਕ ਤੱਕ ਪਹੁੰਚਦੇ ਆ, ਉਦੋਂ ਤੱਕ ਉਹ ਜਦੋਂ ਗਿਣਤੀ ਕਰਦਾ ਆ, ਉਹਨੂੰ ਸੱਚਮੁੱਚ ਫਿਰ ਪਤਾ ਲੱਗਦਾ ਵੀ ਮੇਰੇ ਪੱਲੇ ਤੇ ਕੁਛ ਵੀ ਨਾ ਪਿਆ, ਬਾਕੀ ਤੇ ਕਾਗਜ਼ ਤੇ ਪੁਲਿਸ ਖਰਚਾ ਹੀ ਹੋ ਗਿਆ।
ਹਾਂਜੀ। ਹਾਂ। ਅੱਛਾ ਜੀ, ਖਰਚੇ ਜ਼ਿਆਦੇ।
ਉਦੋਂ ਨੂੰ ਟਾਇਰ ਲੱਗਣ ਵਾਲੇ ਹੋ ਜਾਂਦੇ ਆ, ਗੱਡੀ ਚੱਲਦੀ ਆ ਰੋਡ ਦੇ ਉੱਤੇ, ਹਜ਼ਾਰ ਪੰਜ ਸੌ ਇਹਨੇ ਵੀ ਖਾਣਾ।
ਹਾਂ।
ਹਾਂ ਵੀਰ ਹੁਣੇ ਜਿਵੇਂ ਪਿੱਛੇ ਗੱਡੀ ਆ ਇੱਟਾਂ ਵਾਲੀ ਇੱਕ ਚੜੀ ਆ,
ਹਾਂਜੀ, ਉਹ ਨੁਕਸਾਨ ਹੋ ਗਿਆ।
ਨੁਕਸਾਨ ਹੋ ਗਿਆ। ਉਹ ਵੀਰ ਕਹਿ ਰਿਹਾ ਦੋ ਜੋੜੀਆਂ ਤਾਂ ਮੇਰੀਆਂ ਪਾੜ ਗਈਆਂ।
ਉਹ ਗੱਡੀ ਮੈਨੂੰ ਪਤਾ ਤਕਰੀਬਨ ਜ਼ਿਆਦਾ ਨਹੀਂ ਤੇ ਰੁਪਈਆ ਲੱਖ ਕਿਤੇ ਨਹੀਂ ਗਿਆ।
ਦੋ ਜੋੜੀਆਂ ਪਾੜ ਗਈਆਂ ਵੀਰ ਜੀ।
ਹਾਂਜੀ।
ਤੇ ਲੱਖ ਤੇ ਉਹੀ ਹੋ ਗਿਆ, ਬਵੰਜਾ ਹਜ਼ਾਰ ਨੂੰ ਜੋੜੀ।
ਬਵੰਜਾ ਹਜ਼ਾਰ।
ਹਾਂਜੀ, ਤੇ ਇੱਕ ਲੱਖ ਤੇ ਚਾਰ ਹਜ਼ਾਰ ਹੀ ਹੋ ਗਿਆ।
ਹਾਂਜੀ।
ਲੇਬਰ ਆ ਕੋਈ ਥੱਲੇ ਹੋਰ ਹਿੱਸਾ ਹੁੱਸਾ ਕੋਈ ਕਿਤੇ
ਉਹਦਾ ਉਹਦਾ ਚਲੋ ਇਹ ਰੱਬ ਨੂੰ ਸ਼ੁਕਰ ਕਰੇ ਵੀ ਉਹਦਾ ਘੋੜਾ ਅੱਗੋਂ ਜੰਪ ਲੈ ਕੇ ਬਚ ਗਿਆ। ਟਰਾਲੀ ਇੱਟਾਂ ਦੀ ਸੀ, ਉਹ ਦੱਬੀ ਗਈ, ਬਹਿ ਗਈ, ਗੱਡੀ ਕੰਟਰੋਲ ਹੋ ਗਈ।
ਬਹਿ ਗਈ, ਪੋਲਾ ਹੀ ਥਾਂ ਬਹਿ ਗਿਆ, ਗੱਡੀ ਬਹਿ ਗਈ, ਬਹਿਣ ਚ ਵੀ ਫਾਇਦਾ ਹੋ ਗਿਆ ਉਹਦਾ।
ਭੋਲਾ ਸੀ ਤਾਂ ਗੱਡੀ ਦਾ ਫਾਇਦਾ ਹੋ ਗਿਆ।
ਅੱਛਾ ਜੀ, ਤੁਹਾਡਾ ਤਜਰਬਾ ਕੀ ਆ?
ਗੱਡੀ ਗੱਡੀ ਗਾਂਹ ਲੰਘ ਜਾਂਦੀ, ਪਤਾ ਨਹੀਂ ਕਿੱਥੇ ਜਾ ਕੇ ਇਹਨੇ ਰੁਕਣਾ ਸੀ, ਕਿਹਦੇ ਚ ਵੱਜਣਾ ਸੀ।
ਹਾਂਜੀ, ਜਾਂ ਕੀ ਚ ਹੋ ਜਾਣਾ ਸੀ।
ਅੱਗੋਂ ਕਿਹੜੀ ਬੱਸ, ਟਰੱਕ, ਕੋਈ ਕੌਣ ਕਿਉਂ ਆਉਣ ਡਿਆ, ਕੋਈ ਜੀ ਰੱਬ ਦਾ ਜੀ ਨਾ ਹੁੰਦਾ ਤੇ ਜਿਹੜੀ ਗੱਡੀ ਟੱਪ ਹੀ ਗਈ ਹੈ ਫੁੱਟਪਾਥ, ਉਹਨੇ ਕੀ ਪਤਾ ਕਿੱਥੇ ਜਾ ਕੇ ਫਿਰ ਰੁਕਣਾ ਸੀ।
ਹਾਂਜੀ, ਠੀਕ ਹੈ, ਠੀਕ ਹੈ।
ਡਰਾਈਵਰ ਨੂੰ ਕੰਟਰੋਲ ਤੋਂ ਬਾਹਰ ਹੋ ਗਿਆ ਕੰਮ।
ਤੇ ਤੇ ਇਹਨੂੰ ਥੱਲੇ ਲੈ ਜਾਂਦੀ ਤੇ ਸਾਰੀ ਉਮਰ ਨਹੀਂ ਸੀ ਉਹਨਾਂ ਕੋਲ ਵਿਚਾਰਿਆਂ ਕੋਲ, ਹਨਾ ਜੀ,
ਹਾਂ, ਉਹ ਸਮਝੋ ਵੀ ਵਾਹਿਗੁਰੂ ਨੇ ਉਹਨਾਂ ਦੀ ਚੜ੍ਹਦੀ ਕਲਾ ਹੋ ਗਈ, ਸਾਨੂੰ ਬਚਾ ਕਰਤਾ ਮਹਾਰਾਜ।
ਬਚਾਅ ਕਰ ਦਿੱਤਾ। ਅੱਛਾ ਜੀ।
ਵਾਹਿਗੁਰੂ ਨੂੰ ਜਾ ਕੇ ਸ਼ੁਕਰ ਮਨਾਉਣ।
ਉਹ ਤਾਂ ਵੀਰ ਹੁਣੀ ਦੱਸਦੇ ਆਂਦੇ ਕਿ ਅਸੀਂ ਪਹਿਲਾਂ ਵੀ ਗੱਡੀ ਇਹ ਲੋਨ ਤੇ ਲਈ ਆ, ਤੇ ਉਸ ਤੋਂ ਬਾਅਦ ਆਂਦੇ ਆ ਕਿ ਇਹਦੇ ਤੇ ਫਿਰ ਚੌਦਾਂ ਲੱਖ ਦਾ ਲੋਨ ਕਰਾਇਆ ਪੰਜ ਸਾਲ ਮਗਰੋਂ, ਫਿਰ ਚੌਦਾਂ ਲੱਖ ਦਾ ਲੈ ਲਿਆ।
ਹਾਂ ਮਹਾਰਾਜ, ਕੋਈ ਗੱਲ ਨਹੀਂ, ਉਹਨਾਂ ਤੇ ਵਾਹਿਗੁਰੂ ਬਰਕਤ ਪਾਏਗਾ। ਜੇ ਉਹ ਨਿਸ਼ਾਨੀ ਆ ਜੀ, ਉਹ ਜੇ ਹੁਣ ਹੋਣਾ ਹੁੰਦਾ ਨਾ ਕੁਝ ਤੇ ਉਹਨੇ ਟੱਪ ਜਾਣਾ ਸੀਗਾ।
ਗੱਡੀ ਟੱਪੀ ਨਹੀਂ ਤੇ ਇਹ ਚੰਗਾ ਹੀ ਸਮਾਂ ਸੀ।
ਹਾਂ, ਮੇਰੇ ਨਾਲ ਦਾ ਉਹਨਾਂ ਚਿਰ ਅਸੀਂ ਦੋਵੇਂ ਗੱਲਾਂ ਇਹੋ ਕਰਦੇ ਰਹੇ ਹਾਂ। ਉਹ ਗੱਡੀ ਦੱਬਣ ਦੇ ਨਾਲ ਨਾ ਸਗੋਂ ਟਰਾਲੀ ਬਹਿਣ ਨਾਲ ਘੋੜਾ ਸਹੀ
ਹਾਂਜੀ, ਬਰਸਾਤਾਂ 'ਚ ਥਾਂ ਪੋਲਾ ਹੋ ਗਿਆ, ਉਹ ਵੀ ਫਾਇਦਾ ਹੀ ਹੋਇਆ ਉਹਨਾਂ ਦਾ।
ਫਾਇਦਾ ਹੋ ਗਿਆ ਉਹਨਾਂ ਦਾ।
ਉਹ ਕਹਿ ਰਹੇ ਸੀ ਕਿ ਕੋਈ ਆ ਬੱਕਰੇ ਜਾਂਦੇ ਆ ਜੀ ਜੰਮੂ ਨੂੰ, ਕੋਈ ਤੋਂ ਮਗਰੋਂ ਰਾਜਸਥਾਨ ਵੱਲੋਂ, ਉਹ ਗੱਡੀ ਤੇ ਕੋਈ ਸ਼ਰਾਬ ਸ਼ਰੂਬ ਪੀਤੀ ਹੋਊਗੀ ਜਾਂ ਡਰਾਈਵਰਾਂ ਨੇ ਤੇ ਨੱਪ ਗਿਆ ਅੰਦਰ।
ਹਾਂਜੀ, ਉੱਤਰ ਦਾ ਉਹਨਾਂ ਦਾ ਬੱਕਰੇ ਵਾਲੇ ਜਿਹੜੇ ਆ ਨਾ, ਇਹਨਾਂ ਦਾ ਬੜੀ ਕੁੱਤੀ ਚਲਾਉਣੀ ਆ, ਇਹਨਾਂ ਦਾ ਸਬਜ਼ੀ ਤੋਂ ਵੀ ਇੱਕ ਹਿਸਾਬ ਨਾਲ ਭੈੜਾ ਹੀ ਆ ਕੰਮ।
ਇਹ ਕਿਉਂ ਗੱਡੀ ਗਲਤ ਤਰੀਕੇ ਕਿਉਂ ਚਲਾਉਂਦੇ ਗੱਡੀ ਇਹ ਬੱਕਰੇ ਬੁੱਕਰੇ ਕਰਦੇ ਜਿਹੜੇ ਮੀਟ ਵਗੈਰਾ ਮੀਟ ਵਾਸਤੇ ਕਰਦੇ ਹੋਣਗੇ,
ਬੱਕਰੇ ਇਹਨਾਂ ਨੂੰ ਜ਼ਿਆਦਾ ਖਵਾਉਂਦੇ ਨਹੀਂ, ਪਿਆਉਂਦੇ ਨਹੀਂ, ਪਾਣੀ ਨਹੀਂ ਪਿਆਉਂਦੇ
ਭੁੱਖਿਆਂ ਰੱਖਦੇ।
ਇਹਨੂੰ ਭੁੱਖਿਆ। ਇਹ ਆਟੋਮੈਟਿਕ ਹੁਣ ਇਹਨੂੰ ਚਾਰ ਦਿਨ ਕੀ ਤਾਂ ਦੋ ਦਿਨ ਹੋ ਗਏ ਕਿ ਚਾਰ ਦਿਨ ਰਾਜਸਥਾਨ ਨੂੰ ਜਦੋਂ ਤੁਰਦੇ ਆ, ਜਿੱਥੋਂ ਇਹਨਾਂ ਦੀ ਸ਼ੁਰੂ ਹੁੰਦੀ ਗੇਮ, ਜੈਸਲਮੇਰੀ ਵੀ, ਜੈਸਲਮੇਰ ਤੋਂ ਵੀ, ਬਾੜਮੇਰ ਤੋਂ ਵੀ ਦੋ ਦਿਨ ਤੇ ਉੱਥੇ ਲੱਗ ਗਏ।
ਹਾਂਜੀ, ਹੂੰ,
ਇਹਨਾਂ ਨੂੰ ਸ਼੍ਰੀਨਗਰ ਪਹੁੰਚਦਿਆਂ ਚਾਰ ਦਿਨ ਲੱਗਣੇ। ਹੁਣ
ਭੁੱਖੇ ਰੱਖਣੇ ਹੁੰਦੇ ਤੇ।
ਉਹਨਾਂ ਨੂੰ ਤਾਰ ਨਹੀਂ ਸਕਦੇ, ਇੱਕ ਸੌ ਅੱਸੀ ਨਾਲ ਕਿੱਥੇ ਤਾਰਾਂਗੇ, ਕੌਣ ਤਾਰੇਗਾ? ਇੱਕ ਬੰਦਾ ਸਿਰਫ ਹੁੰਦਾ ਉਹਨਾਂ ਦੇ ਜ਼ਿੰਮੇਵਾਰ ਨਾਲ, ਜਿਹਨੇ ਸਿਰਫ ਉਠਾਉਣਾ ਹੀ ਹੈ।
ਅੱਛਾ ਜੀ,
ਉਹ ਤਾਂ ਗੱਡੀ ਭਜਾ ਭਜਾ ਕੇ ਫਟਾਫਟ ਵਾੜਦੇ ਆ ਕਿ ਇਹਨਾਂ ਨੂੰ ਵਿਚਾਰੇ ਗਰੀਬਾਂ ਨੂੰ ਲਾਓ।
ਕਿ ਭੁੱਖੇ ਨਾ ਵਿੱਚ ਮਰ ਜਾਣਾ
ਉਹਨਾਂ ਨੇ ਤੀਸਰੇ ਚੌਥੇ ਦਿਨ ਢੁੱਡਾਂ ਮਾਰਨੀਆਂ ਸ਼ੁਰੂ ਕਰ ਦੇਣੀਆਂ ਤੇ ਫਿਰ ਭੁੱਖ ਨਾਲ।
ਭੁੱਖ ਨਾਲ। ਅੱਛਾ ਜੀ, ਇਸ ਕਰਕੇ ਉਹਨਾਂ ਨੂੰ ਵੀ ਭਜਾਉਣ ਦੀ ਮਜਬੂਰੀ ਆ
ਮਜਬੂਰੀ ਇਹ ਚੱਕਰ,
ਕਿ ਇਹ ਨਹੀਂ ਹੈਗਾ ਕਿ ਉਹ ਕੋਈ ਖਾ ਪੀ ਕੇ ਚਲਾਉਂਦੇ, ਮਜਬੂਰੀ ਆ ਕਿ ਉਹਨਾਂ ਨੂੰ ਭਜਾਉਣੀ ਪੈ ਰਹੀ ਆ।
ਮਜਬੂਰੀ।
ਤੇ ਖਵਾਉਣ ਪਿਆਉਣ ਦਾ ਕੋਈ ਪ੍ਰਬੰਧ ਨਹੀਂ ਹੈਗਾ ਵਿੱਚ।
ਇੰਨੇ ਆ ਜੇ ਐਂਡ ਕੇ ਦੇ ਵਿੱਚ ਮਾਲ ਲਵਾਉਂਦੇ ਹੁੰਦੇ ਸੀ, ਲਵਾ ਲੈਂਦੇ ਸੀ, ਪੈਸੇ ਲੈਂਦੇ ਸੀ।
ਜੰਮੂ ਕਸ਼ਮੀਰ ਚ?
ਹਾਂਜੀ, ਜੇ ਐਂਡ ਕੇ ਚ ਲਖਨਪੁਰ ਪਾਰ।
ਅੱਛਾ, ਐਂਟਰੀ ਕਰਕੇ।
ਹਾਂਜੀ, ਤੇ ਉਹ ਲਾ ਲੈਂਦੇ ਸੀ, ਠੀਕ ਹੈ, ਕੋਈ ਗੱਲ ਨਹੀਂ, ਪਰ ਹੁਣ ਨਹੀਂ ਉਹ ਸੁਵਿਧਾ। ਹੁਣ ਪਾਣੀ ਤੁਹਾਡੇ ਸਾਹਮਣੇ, ਕਈ ਥਾਵਾਂ ਤੇ ਘਰ ਬਣ ਗਏ, ਚਰਾਈ ਨਹੀਂ ਰਹੀ।
ਹਾਂਜੀ। ਅੱਛਾ ਜੀ।
ਛੱਡਾਂਗੇ ਕਿੱਥੇ? ਪਲਾਟ ਤੇ ਆ ਵੇਖੋ ਬਣਦੇ ਜਾਂਦੇ ਆ ਮਹਿਲ,
ਹਾਂਜੀ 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 ਤੇ ਚਰਾਈ ਖਤਮ ਹੈ।
ਚਰਾਈ ਤੇ
ਠੀਕ ਹੈ। ਮੈਂ ਉਹ ਵੀ ਮਜਬੂਰੀ ਚ ਹੀ ਮਾਰ ਕੇ ਬੈਠੇ ਆ।
ਮਜਬੂਰੀ ਚ ਇਸ ਵੇਲੇ ਸਮਝੋ ਕਿ ਘੁਮਾ ਫਿਰਾ ਕੇ ਮਜਬੂਰੀ ਚ ਹੀ ਹੈ ਇਸ ਵੇਲੇ ਸਾਰੇ।
ਮਜਬੂਰੀ ਚ ਹੀ ਚੱਲਣ ਡਿਆ ਕੰਮ। ਡਰਾਈਵਰੀ ਲਾਈਨ ਜਿਹੜੀ ਹੈ ਮਜਬੂਰੀ ਚ ਹੀ ਚੱਲਣੀ ਪੈਂਦੀ ਹੈ।
ਹਾਂਜੀ,
ਠੀਕ ਹੈ ਜੀ। ਮਤਲਬ ਕਿ ਤੁਸੀਂ ਹੁਣ ਤੱਕ ਸੰਤੁਸ਼ਟ ਜੇ ਆਪਣੀ ਲਾਈਨ ਦੇ ਵਿੱਚ?
ਉੱਥੇ ਹੁਣ ਜਾਮ ਲੱਗਦਾ, ਜਦੋਂ ਫਿਰ ਜਾਮ ਲੱਗ ਜਾਂਦਾ ਹੈ, ਇੱਕ ਸਕਿੰਟ ਦੇ ਵਿੱਚ ਦਸ ਕਿਲੋਮੀਟਰ ਦਾ ਜਾਮ ਲੱਗਣ ਦੀ ਸਮਰੱਥਾ ਰੱਖਦਾ ਬੰਬਾ ਲਾਈਨ।
ਬੰਬੇ ਲਾਈਨ ਜਿਹੜੀ ਗੁਜਰਾਤ ਤੋਂ ਬੰਬੇ ਲਾਈਨ,
ਹਾਂਜੀ, ਇੱਕ ਸਕਿੰਟ ਗੱਡੀ ਰੁਕ ਗਈ, ਤੁਸੀਂ ਕਿਤੇ ਧਿਆਨ ਕਰ ਲਿਓ ਕਿ ਦਸ ਗੱਡੀਆਂ ਪਿੱਛੇ ਆਟੋਮੈਟਿਕ ਖਲੋ ਜਾਣਗੀਆਂ ਇੱਕ ਸਕਿੰਟ 'ਚ।
ਕਿਹੜੇ ਰੋਡ ਤੇ?
ਬੰਬੇ, ਇਹ ਗੁਜਰਾਤ ਮੇਨ ਹਾਈਵੇ, ਅਹਿਮਦਾਬਾਦ, ਅਹਿਮਦਾਬਾਦ ਤੋਂ ਬੰਬਾ ਗੁਜਰਾਤ।
ਗੁਜਰਾਤ। ਅੱਛਾ ਜੀ। ਕਿੰਨੇ ਟਾਈਮ ਦੇ ਵਿੱਚ ਕਿਲੋਮੀਟਰ ਦਾ ਜਾਮ ਲੱਗ ਜਾਂਦਾ ਬ੍ਰੇਕ ਲੱਗੀ ਤੋਂ?
ਇੱਕ ਮਿੰਟ ਅਗਰ ਇੱਕ ਸਕਿੰਟ ਦੇ ਵਿੱਚ ਤਾਂ ਤੁਹਾਨੂੰ ਦੱਸਿਆ ਵੀ ਗੱਡੀਆਂ ਦੀ ਲਾਈਨ ਦਸ ਦਸ ਗੱਡੀਆਂ ਤੇ ਪੱਕੀਆਂ ਰੁਕ ਜਾਣਗੀਆਂ
ਅੱਛਾ, ਇੱਕ ਸਕਿੰਟ 'ਚ ਹੀ।
ਇੱਕ ਸਕਿੰਟ 'ਚ ਹੀ। ਰਾਤ ਦੇ ਟਾਈਮ ਨਾ ਉਹ ਉਹ ਰੋਡ ਇਸ ਤਰ੍ਹਾਂ ਜਗਮਗ ਕਰਦਾ ਕਿ ਜਿਸ ਤਰ੍ਹਾਂ ਮਾਲਾ ਚੱਲ ਰਹੀ ਹੈ।
ਅੱਛਾ ਜੀ, ਇੰਨਾ ਲਾਈਟਾਂ ਦਾ ਹੀ।
ਹਾਂਜੀ, ਲੜੀਆਂ ਚੱਲਦੀਆਂ ਦੀਪਾਵਲੀ ਤੇ।
ਅੱਛਾ ਅੱਛਾ। ਇਸ
ਤੇ ਉੱਥੇ ਉੱਥੇ ਜਾਮ ਜਦੋਂ ਲੱਗ ਜਾਣਾ ਫਿਰ ਕਾਰਨ ਤੇ ਫਿਰ ਡਰਾਈਵਰ ਡਰਾਈਵਰ ਨੂੰ ਭੁਗਤਣਾ ਪੈਂਦਾ।
ਹਾਂਜੀ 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 ਹਾਂਜੀ।
ਹਰ ਬੰਨੇ ਭਾਜੀ ਡਰਾਈਵਰ ਨੂੰ ਭੁਗਤਣਾ ਪੈਂਦਾ,
ਡਰਾਈਵਰ ਤੇ ਜ਼ਿਆਦਾ ਲੋਡ ਆ ਰਿਹਾ, ਪਰ ਇਹ ਹੈਗੀ ਡਰਾਈਵਰ ਨੂੰ ਉਹਦਾ ਨੁਕਸਾਨ ਜ਼ਿਆਦਾ ਭੁਗਤਣਾ ਪੈ ਰਿਹਾ, ਹਨਾ ਜੀ?
ਡਰਾਈਵਰ ਸਾਨੂੰ ਜ਼ਿਆਦਾ, ਮਾਲਕ ਦਾ ਨਹੀਂ ਉਹਦੇ ਵਿੱਚ।
ਮਾਲਕ।
ਮਾਲਕ ਨੇ ਦੇ ਦਿੱਤਾ ਜੋ ਦੇਣਾ ਸੀ, ਉਹਨਾਂ ਨੇ ਕਰਤਾ ਫਾਈਨਲ।
ਅੱਛਾ ਜੀ, ਉਹ ਤੋਂ ਫਾਈਨਲ ਡਰਾਈਵਰ
ਅਸੀਂ ਉਹਨਾਂ ਨੂੰ ਪਹੁੰਚ ਦੇਣੀ, ਉਹਨਾਂ ਲੋਡ ਕਰਾਤੀ ਗੱਡੀ, ਅਸੀਂ ਪਹੁੰਚ ਦੇਣੀ ਆ, ਲਓ ਸਰਦਾਰ ਜੀ
ਪਹੁੰਚਦੇ ਨਹੀਂ, ਉਹਦੇ ਵਿੱਚ ਤੁਹਾਨੂੰ ਬਚੇ ਨਾ ਬਚੇ।
ਓਕੇ, ਨਾ ਬਚਿਓ ਕਿਸ ਨੂੰ।
ਨਹੀਂ, ਥੋੜਾ ਮਾਲਕਾਂ ਨੂੰ ਤਾਂ ਚਾਹੀਦਾ ਵਾ ਤੁਹਾਡਾ ਸੋਚਣਾ। ਤੇ
ਨਹੀਂ, ਇਹ ਹੁੰਦਾ ਕਦੀ ਕਦੀ ਆ, ਹੁਣ ਬਾਰਿਸ਼ਾਂ ਦਾ ਕਰਕੇ ਜ਼ਿਆਦਾ ਹੋਇਆ ਸੀ।
ਬਾਰਿਸ਼ਾਂ।
ਬਾਰਿਸ਼ਾਂ ਨੇ ਸੜਕਾਂ ਤੋੜਤੀਆਂ, ਜਾਮ ਲੱਗਣੇ ਸ਼ੁਰੂ ਹੋ ਗਏ।
ਹੂੰ।
ਵੈਸੇ ਕਦੀ ਕਦੀ ਹੁੰਦਾ ਏ, ਹਰ ਵਾਰੀ ਨਹੀਂ ਹੁੰਦਾ ਵੈਸੇ।
ਅੱਛਾ ਜੀ। ਅੱਛਾ ਅੱਛਾ, ਇਸ ਵਾਰ ਹੋਇਆ।
ਹਾਂਜੀ, ਇਸ ਵਾਰ ਜ਼ਿਆਦਾ ਹੋਇਆ।
ਵੈਸੇ ਇੱਕ ਡਰਾਈਵਰ ਵੀ ਦੱਸਦੇ ਹਨ ਗੁਜਰਾਤ 'ਚ ਇਸ ਵਾਰ ਘੱਟ ਹੈ, ਪਰ ਤੁਸੀਂ ਕਹਿ ਰਹੇ ਕਿ ਬਰਸਾਤ।
ਨਹੀਂ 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 ਨਹੀਂ, ਗੁਜਰਾਤ ਦੀ ਤੇ ਜਾਮ ਦਾ ਘਰ ਹੈ, ਕੌਣ ਕਹਿੰਦਾ?
ਅੱਛਾ ਜੀ। ਨਹੀਂ, ਬਰਸਾਤ।
ਬਰਸਾਤ ਬਹੁਤ ਜ਼ਿਆਦਾ, ਬਰਸਾਤ ਨੇ ਤਾਂ ਸੜਕਾਂ ਤੋੜਤੀਆਂ।
ਹਾਂਜੀ, ਬਰਸਾਤ ਆ, ਪਾਣੀ ਖੜਾ ਹੋਇਆ ਤੇ ਟੁੱਟੀਆਂ।
ਹਾਂਜੀ, ਆ ਵੇਖਣ ਨਹੀਂ ਡਿਆ ਮੇਰੀ ਗੱਡੀ ਦਾ ਹਾਲ ਕੀ ਆ, ਮੈਂ ਬੰਬਿਓਂ ਆ ਰਿਹਾ,
ਅੱਛਾ ਜੀ।
ਬੰਬਿਓਂ ਆ ਰਿਹਾ।
ਤੁਸੀਂ ਆ ਕੋਈ ਵੀਰ ਹੋਣਾ ਦੇ ਨਾਲ ਲੋਈਆਂ ਵੀ ਰੱਖੀਆਂ ਹੋਈਆਂ, ਆਪਾਂ ਕਹਿ ਰਹੇ ਹਾਂ ਕਿ ਗਰਮੀ ਆ।
ਮੇਰੇ ਮੇਰੇ ਨਾਲ ਦੇ ਨੂੰ ਮੈਂ ਘਰ ਉਤਾਰ ਦਿੱਤਾ
ਹਾਂਜੀ, ਮੇਰੇ ਖਿਆਲ ਸਵੈਟਰ ਕੋਟੀਆਂ ਵਾਲਾ ਕੰਮ ਹੋਇਆ ਪਿਆ ਜੀ ਇੱਥੇ। ਹਾਂਜੀ।
ਕਿ ਇੰਨਾ ਕੁ ਜਾਮ ਗੁਜਰਾਤ ਦੇ ਵਿੱਚ, ਬੰਬੇ ਦੇ ਵਿੱਚ ਜਾਮ ਇੰਨਾ ਕੁ ਜ਼ਿਆਦਾ ਖਤਰਨਾਕ ਲੱਗਾ ਵੈਸੇ ਵਾਹਿਗੁਰੂ ਨੇ ਹਰ ਵਾਰੀ ਕਿਰਪਾ ਕੀਤੀ, ਅਸੀਂ ਨਿਕਲ ਜਾਂਦੇ ਹੁੰਦੇ ਆ, ਪਰ ਐਤਕੀ ਇੰਨਾ ਕੁ ਜ਼ਿਆਦਾ ਗੁਜਰਾਤ ਵਿੱਚ ਜਾਮ ਸੀ, ਕੰਨਾਂ ਨੂੰ ਹੱਥ ਲਵਾ ਦਿੱਤੇ, ਮੈਨੂੰ ਤੇ ਬੁਖਾਰ ਚੜਾ ਦਿੱਤਾ, ਕਿਉਂਕਿ ਇੰਨੀ ਗੱਡੀ ਤੁਰਨੀ ਹੈ, ਕਦੀ ਕੱਢ ਲਓ ਗੇਅਰ, ਇੱਕ ਨੰਬਰ ਲਾ ਲਓ, ਤੋਰ ਲਓ, ਫਿਰ ਕੰਟਰੋਲ ਦੇ ਵਿੱਚ, ਨਾਲੇ ਪ੍ਰੈਸ਼ਰ ਦੇਖ ਲਓ ਵੀ ਡਾਊਨ ਨਹੀਂ ਹੋ ਗਿਆ।
ਅੱਛਾ, ਜਾਮ ਨੇ। ਅੱਛਾ ਜੀ, ਇੰਨਾ ਇਹ ਤਾਂ ਤੁਹਾਡੀ ਸਿਰਦਰਦੀ ਵਰਗੀ।
ਇਹ ਪ੍ਰੋਬਲਮ ਹੁੰਦੀ ਹੈ। ਕਾਰਾਂ ਵਾਲੇ ਸਿਰਦਰਦੀ, ਕਾਰਾਂ ਵਾਲੇ ਤਿੰਨ ਤਿੰਨ ਲਾਈਨਾਂ ਲੱਗ ਜਾਂਦੀਆਂ, ਚਾਰ ਚਾਰ।
ਅੱਛਾ ਜੀ, ਤੇ ਕਾਰਾਂ ਵਾਲੇ ਵੀ ਮੁਸ਼ਕਲ ਖੜੀ ਕਰਦੇ ਹੋਣ।
ਮੁਸੀਬਤ ਇਹ ਹੈ, ਕਾਰਾਂ ਲੱਗ ਜਾਂਦੀਆਂ ਕਈ ਵਾਰੀ ਗੱਡੀ ਨਾਲ, ਉਹ ਫਿਰ ਲੜਦੇ ਆ ਸਾਡੇ ਨਾਲ, ਪੈਸੇ ਵੀ ਭਰਨੇ ਪੈਂਦੇ ਆ। ਅਸੀਂ ਵੀ ਇੱਕ ਵਾਰੀ ਭਰੇ ਸੀ। ਇਹ ਜੀ ਹੁਣ ਸਰਕਾਰਾਂ ਨੂੰ ਚਾਹੀਦਾ ਆ ਵੇਲੇ ਸਿਰ ਕੋਈ ਸੜਕਾਂ ਸੁੜਕਾਂ ਬਣਦੀਆਂ ਜਾਣ ਟਾਈਮ ਸਿਰ ਤੇ ਸਭ ਕੁਝ ਠੀਕ ਆ। ਸੜਕਾਂ ਤੇ ਸੜਕਾਂ ਵੱਡੀਆਂ ਨੇ ਪਰ ਟੋਏ ਪੈ ਗਏ, ਰਿਪੇਅਰ ਨਹੀਂ ਹੋਈ, ਮੀਂਹ ਪਿਆ ਥੱਲਿਓਂ ਬਜਰੀ ਨਿਕਲਦੀ ਆਉਂਦੀ ਹੈ,
ਸੜਕਾਂ ਛੋਟੀਆਂ, ਹਾਂਜੀ, ਰਿਪੇਅਰ ਨਹੀਂ। ਅੱਛਾ ਅੱਛਾ ਜੀ, ਤੇ ਉਹ ਖੱਡੇ ਬਣ ਗਏ ਆ।
ਖੱਡੇ ਬਣ ਗਏ। ਉਮਰ ਹੀ ਮੇਰੀ ਤਾਂ ਹੁਣ ਬੀਤ ਗਈ ਗੱਡੀ ਦੇ ਨਾਲ,
ਠੀਕ ਹੈ, ਆਪਣਾ ਘਰ ਪਰਿਵਾਰ ਇੱਥੋਂ ਚਲਾਉਂਦੇ ਤੁਸੀਂ?
ਇਤਨੇ ਚੱਲਦੇ
ਠੀਕ ਹੈ ਵੀਰ ਜੀ, ਬਹੁਤ ਤੁਹਾਡਾ ਧੰਨਵਾਦ ਜੀ। ਵੀਰ ਜੀ ਚਲੋ ਦੋ ਚਾਰ ਮਿੰਟ ਆਪਾਂ ਗੱਲ ਕਰੀਏ, ਪਰ ਵੀਰ ਹੁਣਾਂ ਨੇ ਅੱਧਾ ਘੰਟਾ ਹੋ ਗਿਆ ਆਪਣੇ ਨਾਲ ਗੱਲਬਾਤ ਕੀਤੀ, ਬਹੁਤ ਸੋਹਣੀ, ਤੇ ਬਹੁਤ ਬਹੁਤ ਧੰਨਵਾਦ ਵੀਰ ਜੀ।
ਜੀ। ਨਹੀਂ ਨਹੀਂ, ਚਲੋ ਆਪਾਂ ਜਦੋਂ ਫਿਰ ਠੀਕ ਹੈ।
ਤੇ ਇਹ ਆਪਣਾ ਡਰਾਈਵਰਾਂ ਦਾ ਚੈਨਲ ਹੈ ਜੀ, ਇੱਥੇ ਡਰਾਈਵਰੀ ਲਾਈਨ ਦੇ ਆਉਂਦੇ ਆ ਸਾਰੀਆਂ, on road life channel ਦਾ ਨਾਮ ਆ, ਤੇ ਡਰਾਈਵਰ ਵੀਰ ਵੱਧ ਤੋਂ ਵੱਧ ਸਾਥ ਦੇਣ।
ਮੈਨੂੰ ਇਕਿਆਨਵੇਂ ਦੇ ਵਿੱਚ, ਉੱਨੀ ਸੌ ਇਕਿਆਨਵੇਂ ਦੇ ਵਿੱਚ ਸੈਕੰਡਰੀ ਮਤਲਬ ਕਿ ਮਿਲ ਗਈ, ਡਰਾਈਵਰ ਮੈਂ ਬਣ ਚੁੱਕਾ ਸੀ। ਉਸ ਤੋਂ ਉਸ ਤੋਂ ਹਾਂਜੀ, ਉਸ ਤੋਂ ਪਹਿਲੋਂ ਕੋਈ ਪੰਜ ਛੇ ਸਾਲ ਪਹਿਲੋਂ ਮੈਨੂੰ ਕਲੀਨਰੀ ਜ਼ਿਆਦਾ ਚਿਰ ਕਰਨੀ ਪਈ।
ਸੈਕ ਸੈਕੰਡ ਕਲੀਨਰੀ ਕਿੰਨਾ ਚਿਰ ਕੀਤੀ ਜੀ?
ਕਲੀਨਰੀ ਮੈਨੂੰ ਘੱਟੋ ਘੱਟ ਚਾਰ ਪੰਜ ਸਾਲ ਲੱਗ ਗਏ। ਹਾਂਜੀ
ਤੇ ਇਕਾਨਵੇਂ ਤੋਂ ਫਿਰ ਗੱਡੀ ਚਲਾਉਂਦੇ ਸੀ।
ਹਾਂਜੀ, ਮੈਂ ਉੱਨੀ ਸੌ ਇਕਿਆਨਵੇਂ ਤੋਂ ਗੱਡੀ ਸ਼੍ਰੀਨਗਰ ਤੋਂ ਲੱਗ ਕੇ ਕਸ਼ਮੀਰ ਤੋਂ ਕੰਨਿਆ ਕੁਮਾਰੀ।
ਉਸ ਸਮੇਂ ਦੇ ਵਿੱਚ ਡਰਾਈਵਰਾਂ ਨੂੰ ਕਹਿੰਦੇ ਬਹੁਤ ਮੁਸ਼ਕਲਾਂ ਆਉਂਦੀਆਂ ਸੀ ਜਿਹੜੇ ਟਾਈਮ ਤੇ ਤੁਸੀਂ ਗੱਡੀ ਫੜੀ ਆ।
ਹਾਂਜੀ, ਉਦੋਂ ਤੋਂ ਵੀ ਮੁਸ਼ਕਲਾਂ ਆਉਂਦੀਆਂ ਸੀ ਤੇ ਭਾਜੀ ਹੁਣ ਵੀ ਮੁਸ਼ਕਲਾਂ ਹੀ ਆ।
ਅੱਛਾ ਜੀ,
ਮੁਸ਼ਕਲਾਂ ਹੁਣ ਵੀ ਆ, ਕਿਉਂ ਉਦੋਂ ਵੀ ਰਸਤੇ ਜਾਮ ਤੇ ਜਾਮ ਅਜੇ ਵੀ ਜਿਹੜੇ ਰਸਤੇ ਉਸੇ ਤਰ੍ਹਾਂ ਖਰਾਬ ਨੇ, ਜਾਮ ਲੱਗਦੇ ਆ।
ਰਸਤਿਆਂ 'ਚ ਕੋਈ ਸੁਵਿਧਾ ਨਹੀਂ ਆਈ।
ਸਾਡਾ ਐਸੇ ਚੱਕਰ ਹੀ ਗੱਡੀ ਨੇ ਘੱਟੋ ਘੱਟ ਨਹੀਂ ਤੇ ਸੱਠ ਲੀਟਰ ਦਾ ਫਰਕ ਪਾਤਾ, ਖਾ ਗਈ ਤੇਲ ਨਾਲ ਨਹੀਂ ਰਲਦਾ, ਕਿਉਂ ਜਾਮ ਦੇ ਵਿੱਚ ਗੱਡੀ ਸਟਾਰਟ ਰਹਿਣੀ ਹੈ।
ਹਾਂਜੀ,
ਇਹ ਰਸਤਾ ਬੰਦ ਹੋ ਗਿਆ, ਉੱਪਰ ਦੀ ਆਓ, ਉੱਪਰ ਦੀ ਘੱਟੋ ਘੱਟ ਲੋਡ ਗੱਡੀ ਜਿਹੜੀ ਆ ਸੱਠ ਸੱਤਰ ਕਿਲੋਮੀਟਰ ਸੌ ਕਿਲੋਮੀਟਰ ਜਾਏਗੀ ਤੇ ਕੀ ਬਚੇਗਾ?
ਅੱਛਾ ਜੀ, ਮਤਲਬ ਸੌ ਸੌ ਕਿਲੋਮੀਟਰ
ਤੇਲ ਖਾ ਜਾਣਾ, ਤੇਲ ਗੱਡੀ ਨੇ ਖਾ ਜਾਣਾ ਹੈ। ਇਸ ਹਾਂਜੀ, ਐਤਕੀ ਦਿਨ ਮੈਂ ਤੂੰ ਨਹਾ ਧੋ ਕੇ ਤੇ ਫਿਰ ਬੱਚਿਆਂ 'ਚ ਜਾ ਘਰ, ਮੈਂ ਹੁਣ ਵੇਰਕੇ ਜਾਣੇ ਆ ਗੱਡੀ ਖਾਲੀ ਕਰਨ ਵਾਸਤੇ।
ਇਸ ਚੱਕਰ ਪਿਆ। ਅੱਛਾ ਜੀ,
ਨਹੀਂ ਕਲੀਨਰ ਕੋਈ ਨਹੀਂ, ਡਬਲ, ਹਾਂ ਡਬਲ ਡਰਾਈਵਰ ਦੋਨੇ।
ਅੱਛਾ ਜੀ, ਦੋਵੇਂ ਡਰਾਈਵਰ ਨਾਲ ਆਪਣਾ ਜਿਹੜੇ ਵੀਰ ਆ ਇਹਨਾਂ ਦੇ ਡਰਾਈਵਰ ਦੂਜਾ, ਉਹਨੂੰ ਕਿਹਾ ਕਿ ਤੂੰ ਜਾ, ਕੋਈ ਗੱਲ ਨਹੀਂ ਆ, ਮੈਂ ਖਾਲੀ ਖੋਲੀ ਕਰਕੇ ਆਉਣਾ, ਤੂੰ ਆਪਣੇ ਬਾਲ ਬੱਚੇ 'ਚ ਚੱਲ ਜਾ।
ਹਾਂਜੀ, ਬੱਚਿਆਂ 'ਚ ਜਾਓ।
ਕਿੰਨੇ ਦਿਨਾਂ ਪਿੱਛੋਂ ਮੁੜੇ ਜੀ?
ਦਿਨ ਦਿਨ ਲੱਗ ਗਿਆ ਐਤਕੀ ਜ਼ਿਆਦਾ ਨਾ, ਦਿਨ ਕਦੀ ਆ ਜਾਂਦੀ ਆ ਗੱਡੀ ਹਫ਼ਤੇ ਵਿੱਚ, ਐਤਕੀ ਪੰਦਰਾਂ ਸੋਲਾਂ ਦਿਨ।
ਕਿੰਨੇ ਦਿਨ? ਅੱਛਾ ਅੱਛਾ ਜੀ, ਬਹੁਤ ਟਾਈਮ ਲੰਮਾ ਲੰਘ ਗਿਆ ਜੀ।
ਹਾਂਜੀ, ਹਾਂਜੀ, ਐਤਕੀ ਲੰਮਾ ਟਾਈਮ।
ਇੱਥੇ ਹਫਤਾ ਦਸ ਦਿਨ ਉੱਪਰ ਲੰਘ ਗਏ।
ਹਾਂਜੀ, ਉੱਪਰ ਲੰਘ ਗਏ। ਇਹ ਚੱਕਰ।
ਹਾਂਜੀ ਹਾਂਜੀ। ਤੇ ਤਾਂ ਤੇ ਤੁਹਾਨੂੰ ਵੀ ਘਰੇ ਜਾਣ ਦੀ ਹੋਣੀ ਆ?
ਮਹੀਨੇ ਦੇ ਅਸੀਂ ਅੰਮ੍ਰਿਤਸਰੋਂ, ਜਲੰਧਰੋਂ, ਲੁਧਿਆਣਿਓਂ ਸਾਨੂੰ ਤਿੰਨ ਗੇੜੇ ਲੱਗਣੇ ਲਾਜ਼ਮੀ ਚਾਹੀਦੇ ਆ ਮਹੀਨੇ 'ਚ।
ਮਹੀਨੇ 'ਚ? ਕਿੱਥੋਂ ਕਿੱਥੋਂ?
ਕਿਤਿਓਂ ਵੀ, ਜਲੰਧਰੋਂ, ਲੁਧਿਆਣਿਓਂ, ਅੰਮ੍ਰਿਤਸਰੋਂ।
ਹਾਂਜੀ। ਬੰਬੇ ਬੰਬੇ ਦਾ?
ਬੰਬੇ।
ਅੱਛਾ ਜੀ, ਜਾਂਦੇ ਬੰਬੇ ਨੂੰ?
ਅਪ ਡਾਊਨ ਬੰਬੇ, ਤਿੰਨ ਗੇੜੇ ਮਹੀਨੇ ਦੇ ਲੱਗਣ ਤੇ ਫਿਰ ਰੋਕ ਫਿਰ ਪੂਰੀ ਪੈਂਦੀ।
ਫੇਰ ਪੂਰੀ ਪੈਂਦੀ। ਅੱਛਾ ਅੱਛਾ ਜੀ। ਤੇ ਇਸ ਵਾਰ ਮੇਰੇ ਖਿਆਲ ਇੱਕੋ ਲੱਗਾ ਫਿਰ?
ਇਸ ਵਾਰ ਇਸ ਹਾਂਜੀ, ਇਸ ਵਾਰ ਨਹੀਂ, ਦੋ ਲੱਗੇ ਇਸ ਵਾਰ ਮਹੀਨੇ 'ਚ।
ਤੇਲ ਵੀ ਜ਼ਿਆਦਾ? ਪਰ ਤੇਲ ਗੱਡੀ ਸੱਠ ਲੀਟਰ ਵੱਧ ਖਾ ਗਈ।
ਇਸ ਵਾਰ ਤੇਲ ਜ਼ਿਆਦਾ।
ਸੱਠ ਛੇ ਹਜ਼ਾਰ ਦਾ ਵੱਧ ਖਾ ਗਈ।
ਹਾਂਜੀ, ਐਤਕੀ ਕਿੱਥੇ ਗੱਡੀ ਵਾਪਸ ਆਉਂਦੀ ਸੀ ਤੇ ਅਸੀਂ ਇਹ ਕੋਈ ਹਨੂੰਮਾਨਗੜ੍ਹ ਦੇ ਇਲਾਕੇ ਵਿੱਚ ਹੀ ਪਤਾ ਲੱਗ ਗਿਆ ਸੀ ਕਿ ਸਾਨੂੰ ਤੇਲ ਹੁਣ ਪਾਉਣਾ ਪੈਣਾ।
ਹੂੰ।
ਤੇ ਪਤਾ ਤੇ ਪਿੱਛੇ ਲੱਗ ਗਿਆ ਸੀ, ਲੇਕਿਨ ਉੱਥੇ ਇੱਕ ਜਾਨੀ ਅੰਦਾਜ਼ਾ ਫਿਰ ਤੇਲ ਪਾਉਣਾ।
ਅੱਛਾ। ਉਂਝ ਕਿਹੜੀ ਸਟੇਟ ਤੋਂ ਤੇਲ ਪਾਉਣਾ ਸਹੀ ਰਹਿੰਦਾ ਜੀ ਡਰਾਈਵਰ ਨੂੰ?
ਸਾਰੀਆਂ ਹੀ ਸਹੀ ਹੈ।
ਨਹੀਂ, ਕੋਈ ਰੇਟ ਦਾ?
ਰੇਟ ਇਹਨਾਂ ਦੇ ਰੇਟ ਦਸ ਪੈਸੇ, ਵੀਹ ਪੈਸੇ, ਇੱਕ ਰੁਪਈਆ, ਇਸ ਤੋਂ ਵੱਧ ਘੱਟਦੇ ਨਹੀਂਗੇ।
ਅੱਛਾ ਜੀ।
ਇਹ ਰਾਜਸਥਾਨ 'ਚ ਕਦੀ ਮਹਿੰਗਾ ਹੋ ਜਾਂਦਾ, ਕਦੀ ਸਸਤਾ ਹੋ ਜਾਂਦਾ।
ਇੱਕ
ਸਟੇਟ ਤੇਲ ਇੱਕੋ ਹੀ ਹੈ, ਕੋਈ ਚੱਕਰ
ਰਾਜਸਥਾਨ 'ਚ ਇੱਕ ਰੇਟ ਨਹੀਂ ਗਾ, ਵਾਧਾ ਘਟਦਾ ਪੈਸਿਆਂ ਦਾ, ਵਾਧਾ ਘਟਦਾ ਪੈਸਿਆਂ ਦਾ।
ਨਾ, ਵਾਧਾ ਘਟਦਾ ਹੈ। ਹਾਂ, ਪੰਜਾਬ 'ਚ ਹੁਣ ਮੈਨੂੰ ਮੈਂ ਕਦੀ ਧਿਆਨ ਨਹੀਂ ਕੀਤਾ, ਸਾਨੂੰ ਖਾਤੇ ਵਿੱਚ ਹੀ ਸਭ ਕੁਝ ਹੁੰਦਾ ਸਾਡਾ।
ਅੱਛਾ ਜੀ।
ਪਰ ਮੈਨੂੰ ਅੰਦਾਜ਼ਾ ਹੈ ਕਿ ਪੰਜਾਬ 'ਚ ਇਸ ਵੇਲੇ ਇਕਿਆਸੀ, ਬਿਆਸੀ, ਤਿਰਾਸੀ ਰੁਪਈਏ ਕੁਝ ਇੱਦਾਂ।
ਇਹਨਾਂ ਕੁ ਨਹੀਂ ਜ਼ਿਆਦਾ ਵਾ, ਅਠਾਸੀ ਰੁਪਏ ਦਾ।
ਹਾਂਜੀ, ਤਿਰਾਸੀ ਜ਼ਿਆਦਾ, ਅਠਾਸੀ ਰੁਪਏ।
ਹਾਂਜੀ, ਸਾਢੇ ਸਤਾਸੀ ਤੋਂ ਅਠਾਸੀ।
ਠੀਕ,
ਮੈਂ ਕਿਉਂਕਿ ਮੈਂ ਕਾਰ 'ਚ ਪਾਉਣਾ ਤੇ ਸਾਢੇ ਅਠਾਸੀ ਕੁ ਰੁਪਏ ਦੇ ਲਾਗੇ ਪੈਂਦਾ ਵਾ।
ਅਠਾਸੀ, ਠੀਕ ਹੈ। ਡੀਜ਼ਲ, ਡੀਜ਼ਲ, ਠੀਕ।
ਹਾਂਜੀ। ਤੇ
ਕਦੀ ਹੁਣ ਉਮਰ ਜ਼ਿਆਦਾ ਹੋ ਗਈ ਹੈ, ਧਿਆਨ ਧਿਊਨ ਨਹੀਂ, ਮੈਂ ਨਹੀਂ ਦਿੰਦਾ ਧਿਆਨ। ਮੈਂ ਸੈਲ ਟੈਂਕੀਆਂ ਫੁੱਲ ਕਰਾਉਣੀਆਂ ਜਾਂ ਅੰਮ੍ਰਿਤਸਰੋਂ ਜਾਂ ਲੁਧਿਆਣੇ ਜਾਂ ਜਲੰਧਰੋਂ, ਟੈਂਕੀਆਂ ਫੁੱਲ ਹੀ ਹੋਣੀਆਂ ਬਸ।
ਅੱਛਾ ਜੀ, ਠੀਕ ਹੈ ਜੀ। ਟੈਂਕੀਆਂ ਫੁੱਲ ਹੀ ਰੱਖਣੀਆਂ।
ਨੌ ਸੌ ਲੀਟਰ ਤੇਲ ਪੈ ਗਿਆ ਆ, ਪਰਚੀ ਚੁੱਕੋ ਜੀ।
ਕਿੰਨਾ ਪੈਂਦਾ ਗੱਡੀ ਜੀ?
ਨੌ ਸੌ।
ਨੌ ਸੌ ਲੀਟਰ ਆ।
ਹਾਂਜੀ
ਅੱਛਾ ਜੀ, ਮੈਂ ਕਿਹਾ ਸਾਢੇ ਤਿੰਨ ਡਰਮ ਤੇਲ ਪੈਂਦਾ ਇਹ ਚ?
ਹਾਂਜੀ, ਇਸ ਗੱਡੀ 'ਚ।
ਸਾਢੇ ਤਿੰਨ ਡਰਮ, ਬੜਾ ਤੇਲ ਰੱਖਦੀਆਂ ਇਹ।
ਹਾਂਜੀ, ਅਪ ਡਾਊਨ, ਹਾਂ, ਅਪ ਡਾਊਨ ਫਿਰ ਹੋ ਜਾਂਦਾ ਹੈ, ਅਪ ਡਾਊਨ ਹੋ ਜਾਂਦਾ ਫਿਰ।
ਹੋ ਜਾਂਦਾ ਆਪਣਾ ਜੀ। ਜੇ ਆਪਾਂ ਲੁਧਿਆਣਿਓਂ ਗੱਡੀ ਖੜਦੇ ਆ ਜੀ ਤੁਸੀਂ ਤੇ ਬੰਬੇ ਜਾਂਦੀ ਆ, ਉੱਥੋਂ ਤੁਹਾਡਾ ਆਉਣ ਜਾਣ ਚ ਕਿੰਨਾ ਲੀਟਰ ਤੇਲ ਲੱਗਦਾ, ਕੋਈ ਅੰਦਾਜ਼ਾ ਐਸਟੀਮੇਟ ਜਾਂ ਕੋਈ?
ਹਾਂਜੀ ਹਾਂਜੀ। ਬੰਬਿਓਂ ਲੁਧਿਆਣੇ ਦਾ
ਹਾਂਜੀ।
ਨਹੀਂ, ਇਸ ਤਰ੍ਹਾਂ ਨਹੀਂ ਆਪਾਂ ਸ਼ੇਅਰ ਕਰ ਸਕਦੇ, ਗੱਡੀਆਂ ਵੱਧ ਘੱਟ ਖਾਂਦੀਆਂ।
ਅੱਛਾ ਅੱਛਾ, ਠੀਕ ਹੈ।
ਇਹ ਵੱਧ ਘੱਟ ਖਾਂਦੀਆਂ ਗੱਡੀਆਂ ਜੀ, ਕੋਈ ਦਸ ਲੀਟਰ ਛੱਡ ਜਾਂਦੀ ਹੈ, ਕੋਈ ਨਹੀਂ ਛੱਡਦੀ, ਇਹ ਚੱਕਰ।
ਅੱਛਾ, ਕੋਈ ਉੱਪਰ ਲਗਾ। ਅੱਛਾ ਅੱਛਾ ਜੀ, ਕੋਈ ਉੱਪਰ ਵੀ, ਜਿਵੇਂ ਹੁਣ ਤੁਹਾਡਾ ਸੱਠ ਲੀਟਰ ਦੇ ਉੱਤੇ ਹੀ ਚਲੇ ਗਿਆ ਤੇ ਉਹ ਤੁਹਾਡੀ ਜੇਬ ਚੋਂ ਨਿਕਲ ਗਿਆ, ਤੁਹਾਡੀ ਕਮਾਈ ਗਈ ਜੀ, ਉਹ ਤੁਹਾਡੀ ਕਮਾਈ ਗਈ ਤੇ ਤੁਹਾਡੀ ਜ਼ਿਆਦਾ ਨਹੀਂ ਤੇ ਹਫ਼ਤੇ ਦੀ ਕਮਾਈ ਉਹ ਲੈ ਗਿਆ।
ਹਾਂਜੀ, ਇਸ ਵਾਰ ਸਾਨੂੰ ਉਹ ਇਸ ਵਾਰ ਨਿਕਲ ਗਿਆ, ਸਾਡੀ ਕਮਾਈ 'ਚ ਗਿਆ ਸਾਡੀ। ਇਹ ਤੇ ਚਲੋ ਕਰਮਾਂ ਵਾਲੀ ਚੱਲ ਕੇ ਇਸ ਤਰ੍ਹਾਂ ਹੋਇਆ। ਕਈ ਵਾਰ ਗੱਡੀਆਂ ਬੰਬੇ ਦੇ ਵਿੱਚ ਟੈਂਕੀਆਂ ਟੁੱਟ ਜਾਂਦੀਆਂ,
ਟੁੱਟ ਜਾਂਦੀਆਂ?
ਟੈਂਕੀ ਤੋੜ ਕੇ ਤੇਲ ਕੱਢ ਲੈਣਾ, ਦੋ ਸੌ ਦਾ ਦੋ ਸੌ, ਤਿੰਨ ਸੌ, ਚਾਰ ਸੌ ਲੀਟਰ ਜਿੰਨਾ ਕੱਢ ਦੇਣਾ, ਲੁੱਟ ਹੋ ਜਾਣੀ ਬੰਦੇ 'ਚ।
ਅੱਛਾ, ਲੁੱਟ ਹੋ ਗਈ। ਅੱਛਾ ਅੱਛਾ ਜੀ। ਉਹ ਟੁੱਟਦੀਆਂ ਨਹੀਂ ਫਿਰ, ਤੋੜੀਆਂ ਜਾਂਦੀਆਂ?
ਤੋੜੀਆਂ ਜਾਂਦੀਆਂ।
ਅੱਛਾ, ਤੋੜ ਲੈਂਦੇ ਆ।
ਹਾਂਜੀ, ਤੋੜ ਦਿੰਦੇ ਨੇ। ਬੰਦੇ ਨੇ ਸੁੱਤੇ ਹੋਣਾ, ਪਤਾ ਨਹੀਂ ਲੱਗਣਾ।
ਅੱਛਾ ਜੀ।
ਉਹਨਾਂ ਨੇ ਸਕੀਮ ਦੇ ਨਾਲ ਖੋਲ ਕੇ ਢੱਕਣ ਜਾਂ ਕਿਸੇ ਵੀ ਤਰ੍ਹਾਂ ਮੋਟਰਾਂ।
ਤੁਹਾਡੇ ਨਾਲ ਕਦੀ ਘਟਨਾ ਵਾਪਰੀ ਹੋਵੇ?
ਸਾਡੇ ਨਾਲ ਵਾਪਰੀ।
ਅੱਛਾ ਜੀ, ਕਿੱਥੇ?
ਤੀਹ ਲੀਟਰ ਤੇਲ ਸਾਡਾ ਨਿਕਲਿਆ।
ਤੀਹ ਲੀਟਰ?
ਹਾਂਜੀ।
ਢਾਈ ਹਜ਼ਾਰ ਰੁਪਏ ਦੀ ਲੇਸ ਲੱਗੀ।
ਹਾਂਜੀ, ਅਸੀਂ ਇਸ ਬੰਨੇ ਜ਼ਿਆਦਾ ਰੱਖਦੇ ਹਾਂ, ਇਸ ਬੰਨੇ ਘੱਟ।
ਅੱਛਾ, ਦੋ ਟੈਂਕੀਆਂ।
ਦੋ ਟੈਂਕੀਆਂ। ਉਸ ਦਿਨ ਉਹ ਕੰਮ ਆ ਗਿਆ, ਸਾਡੀ ਸਕੀਮ ਕੰਮ ਆ ਗਈ। ਉਸ ਬੰਨੇ ਬੰਦਾ ਵਿੱਚ ਵੜ ਨਹੀਂ ਸਕਦਾ, ਜਗ੍ਹਾ ਨਹੀਂ ਬਚੀ। ਇੱਧਰ ਜਗ੍ਹਾ ਸੀ ਤੇ ਸਾਨੂੰ ਇਹ ਵੀ ਪਤਾ ਸੀ ਤੀਹ ਲੀਟਰ ਤੇਲ ਹੈ ਸਾਰਾ।
ਹਾਂ, ਘੱਟ ਰੱਖਿਆ ਸੀ।
ਘੱਟ ਸੀ।
ਨਹੀਂ ਤੇ ਹੋਰ ਜ਼ਿਆਦਾ ਤੁਹਾਨੂੰ।
ਜੇ ਜ਼ਿਆਦਾ ਹੁੰਦਾ ਉਹਨਾਂ ਕੱਢ ਹੀ ਲੈਣਾ ਸੀ। ਉਹਨਾਂ ਕੋਲ ਮੋਟਰਾਂ ਹੁੰਦੀਆਂ, ਡੂੰਘੇ ਤਾਂ ਸੁੱਟ ਦਿੰਦੇ ਪੈਪ, ਮੋਟਰ ਛੱਡ ਦਿੰਦੇ ਆ।
ਕੋਈ। ਅੱਛਾ, ਮਿੰਟੋ ਮਿੰਟ ਹੀ। ਤੇ ਲੋਕ ਵਗੈਰਾ ਨਹੀਂ?
ਗੱਡੀ ਗੱਡੀ ਇੱਥੇ ਆ, ਪੈਪ ਇੱਥੇ ਮੋ- ਟੈਂਕੀ 'ਚ ਪਾਇਆ, ਗੱਡੀ ਉਹਨਾਂ ਦੀ ਦੂਰ ਹੁੰਦੀ ਹੈ।
ਅੱਛਾ, ਲਾਗੇ ਨਹੀਂ ਖੜਨਾ।
ਲਾਗੇ ਨਹੀਂ ਉਹਨਾਂ ਦੀ, ਪੈਪ ਹੀ ਉਹਨਾਂ ਨੇ ਸਿਰਫ ਵਿਛਾ ਕੇ ਲਿਆਉਣਾ ਬਸ।
ਅੱਛਾ ਜੀ, ਤੇ ਵਿੱਚ ਸੁੱਟਿਆ ਤੇ ਖਿੱਚ ਲਿਆ ਫੜੇ।
ਸਾਨੂੰ ਸਾਨੂੰ ਇੰਨੀ ਦੂਰ ਪਤਾ ਹੀ ਨਹੀਂ ਲੱਗਣਾ ਕਿ ਮੋਟਰ ਚੱਲਣ ਡਈ ਆ ਕੀ ਹੋਣ।
ਹਾਂ, ਵੀ ਟੈਂਕੀ ਸੁੱਟੀ ਆ।
ਹਾਂ।